ਸਿਰਫ 30 ਸੈਕਿੰਡ ਤੋਂ ਲੈ ਕੇ 1 ਮਿੰਟ ਦੀ ਤੁਸੀਂ ਵੀਡੀਓ ਬਣਾਉਣੀ ਆ ਤੇ ਉਹਦੇ ਤੁਹਾਨੂੰ ਘੱਟੋ ਘੱਟ 50,000 ਤੋਂ ਲੈ ਕੇ 2 ਲੱਖ ਰੁਪਈਆ ਤੁਹਾਨੂੰ ਸਿਰਫ ਇੱਕ ਵੀਡੀਓ ਦਾ। ਇਹਨਾਂ ਪੰਜ ਪਲੇਟਫਾਰਮਾਂ ਤੋਂ ਅਸੀਂ ਇਨਕਮ ਕਿਵੇਂ ਕਰ ਸਕਦੇ ਹਾਂ? ਸੋ ਦੇਖੋ, ਅਗਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ Instagram ਤੋਂ, ਇਹਦੇ ਵਾਸਤੇ ਤੁਹਾਡੀਆਂ ਦੋ ਗੱਲਾਂ ਨੇ ਜਿਹੜੀਆਂ, ਉਹਦਾ ਤੁਸੀਂ ਬਹੁਤ ਹੀ ਜ਼ਰੂਰ ਧਿਆਨ ਰੱਖਣਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਪੰਜ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੇ ਜਿਹੜੇ YouTube, Facebook, Instagram, Telegram ਤੇ WhatsApp, ਇਹਨਾਂ ਤੋਂ ਬਹੁਤ ਹੀ ਜ਼ਿਆਦਾ ਇਨਕਮ ਅੱਜ ਦੇ ਸਮੇਂ ਵਿੱਚ ਕੀਤੀ ਜਾ ਰਹੀ ਆ। ਮੇਰੇ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੂੰ ਬਿਲਕੁਲ ਵੀ ਨਹੀਂ ਪਤਾ ਹੈਗਾ ਕਿ ਇਹਨਾਂ ਪੰਜ ਪਲੇਟਫਾਰਮਾਂ ਤੋਂ ਅਸੀਂ ਇਨਕਮ ਕਿਵੇਂ ਕਰ ਸਕਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ Instagram ਦੇ ਬਾਰੇ ਦੱਸਾਂਗਾ ਕਿ ਤੁਸੀਂ Instagram ਦਾ ਪੇਜ ਆ ਜਿਹੜਾ ਤੁਸੀਂ ਕਿਵੇਂ ਬਣਾ ਸਕਦੇ ਹੋ, ਪ੍ਰੋਫੈਸ਼ਨਲ Instagram ਦਾ ਪੇਜ ਆ ਜਿਹੜਾ ਉਹ ਤੁਸੀਂ ਕਿਵੇਂ ਬਣਾ ਸਕਦੇ ਹੋ ਤੇ ਉਸ ਤੋਂ ਤੁਸੀਂ ਆਪਣੀ ਰੀਲਾਂ ਜਾਂ ਪੋਸਟ ਕਰਕੇ, ਤੁਸੀਂ ਵੀਡੀਓ ਅਪਲੋਡ ਕਰਕੇ ਤੁਸੀਂ ਮਹੀਨੇ ਦੇ 2 ਤੋਂ 3 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਇਸ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਓ ਜੀ। ਅਗਰ ਤੁਸੀਂ ਇਸ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਪ੍ਰੋਪਰਲੀ ਤਰੀਕੇ ਨਾਲ ਤੁਸੀਂ ਜ਼ਰੂਰ ਦੇਖਿਓ ਜੀ। ਦੇਖੋ ਜੀ, ਕੀ ਹੈ ਕਿ ਜਿਹੜਾ ਇੱਕ Instagram ਦਾ ਪੇਜ ਹੁੰਦਾ ਵਾ, ਉਹ ਦੋ ਤਰੀਕੇ ਨਾਲ ਹੁੰਦਾ। ਦੇਖੋ, ਇੱਕ ਤਾਂ Instagram ਆਪਾਂ ਸਾਰੇ ਨੋਰਮਲੀ ਆਪਾਂ ਚਲਾਉਂਦੇ ਹੀ ਚਲਾਉਂਦੇ ਆ, ਇੱਕ Instagram ਹੁੰਦਾ ਵਾ ਪ੍ਰੋਫੈਸ਼ਨਲ। ਅਗਰ ਤੁਹਾਡਾ Instagram ਪਹਿਲਾਂ ਤੋਂ ਹੀ ਆਲਰੇਡੀ ਹੀ ਤੁਹਾਡਾ ਪ੍ਰੋਫੈਸ਼ਨਲ ਮੋਡ ਦੇ ਵਿੱਚ ਹੈਗਾ ਤਾਂ ਬਹੁਤ ਵਧੀਆ ਵਾ, ਤਾਂ ਵੀ ਤੁਸੀਂ ਇਹ ਵੀਡੀਓ ਦੇਖ ਲਓ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਆਪਣੇ Instagram ਨੂੰ ਕਿਵੇਂ ਬੂਸਟ ਕਰ ਸਕਦੇ ਹੋ ਤੇ ਉੱਤੋਂ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। ਤੇ ਅਗਰ ਤੁਹਾਡਾ ਪ੍ਰੋਫੈਸ਼ਨਲ ਮੋਡ ਦੇ ਵਿੱਚ ਨਹੀਂ ਹੈਗਾ, ਫਿਰ ਤਾਂ ਇਹ ਵੀਡੀਓ ਤੁਸੀਂ ਜ਼ਰੂਰ ਹੀ ਦੇਖੋ ਤੇ ਤੁਸੀਂ ਆਪਣੇ Instagram page ਨੂੰ ਤੁਸੀਂ ਪ੍ਰੋਫੈਸ਼ਨਲ ਕਿਵੇਂ ਤੁਸੀਂ ਕਰ ਸਕਦੇ ਹੋ। ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਜਿਹੜੇ Instagram ਤੋਂ ਤੁਸੀਂ ਪੈਸੇ ਕਿਸ ਤਰ੍ਹਾਂ ਕਮਾ ਸਕਦੇ ਹੋ, ਕਿਹੜੇ-ਕਿਹੜੇ ਤਰੀਕਿਆਂ ਨਾਲ ਕਮਾ ਸਕਦੇ ਆ। ਦੇਖੋ, ਜਿਹੜੇ ਅਸੀਂ Instagram ਤੋਂ ਪੈਸੇ ਕਮਾ ਸਕਦੇ ਹਾਂ, ਅਸੀਂ ਦੋ ਤਰੀਕਿਆਂ ਨਾਲ Instagram ਤੋਂ ਅਸੀਂ ਪੈਸੇ ਕਮਾ ਸਕਦੇ ਹਾਂ। ਪਹਿਲਾ ਤਾਂ ਹੈਗਾ ਮੋਨੀਟਾਈਜੇਸ਼ਨ ਪਾਲਿਸੀ ਆ। ਜਿਹੜੀ ਮੋਨੀਟਾਈਜੇਸ਼ਨ ਪਾਲਿਸੀ ਆ, Instagram ਨੇ ਉਹ ਹਜੇ ਲਾਗੂ ਤਾਂ ਕਰ ਦਿੱਤੀ ਆ, ਆਪਸ਼ਨ ਤਾਂ ਦੇ ਦਿੱਤਾ ਵਾ Instagram page ਦੇ ਵਿੱਚ ਵੀ ਮੋਨੀਟਾਈਜੇਸ਼ਨ ਤੁਸੀਂ ਲਈ ਅਪਲਾਈ ਕਰ ਦਿਓ। ਕਈ ਬੰਦਿਆਂ ਨੂੰ ਉਹ ਤੋਂ ਪੈਸੇ ਆਉਣੇ ਵੀ ਸ਼ੁਰੂ ਹੋ ਗਏ ਆ ਇਸ ਮੋਨੀਟਾਈਜੇਸ਼ਨ ਤੋਂ। ਬਹੁਤ ਸਾਰੇ ਇਹੋ ਜਿਹੇ ਬੰਦੇ ਹੈਗੇ ਨੇ ਜਿਨ੍ਹਾਂ ਦੇ ਬਹੁਤ ਹੀ ਹਾਈ ਲੈਵਲ ਦੀ ਪ੍ਰੋਫਾਈਲ ਬਣੀ ਹੋਈ ਹੈ Instagram ਦੇ ਉੱਤੇ, ਉਹਨਾਂ ਨੂੰ ਇਨਕਮ ਆਉਣੀ ਵੀ ਸ਼ੁਰੂ ਹੋ ਗਈ ਹੈ ਮੋਨੀਟਾਈਜੇਸ਼ਨ ਦੇ ਨਾਲ। ਤੇ ਕਈ ਹੈਗੇ ਨੇ ਇਹੋ ਜਿਹੇ ਨੇ ਜਿਨ੍ਹਾਂ ਨੂੰ, ਬਹੁਤ ਸਾਰੇ ਕ੍ਰੀਏਟਰਾਂ ਨੂੰ ਨੇ ਜਿਹੜੇ Instagram ਚਲਾਉਂਦੇ ਨੇ, ਉਹਨਾਂ ਨੂੰ ਇਨਕਮ ਹੁੰਦੀ ਆ, ਉਹ ਹੈਗੀ ਆ ਸਪਾਂਸਰਸ਼ਿਪ ਤੋਂ। ਮੰਨ ਕੇ ਚੱਲੋ ਤੁਹਾਡੇ Instagram ਦੇ ਉੱਤੇ 5000 ਤੋਂ ਵੱਧ ਫੋਲੋਅਰਸ ਨੇ, ਹਨਾ, ਜਿੰਨੇ ਵੀ ਤੁਹਾਡੇ ਨੇ 50,000, 20,000 ਜਾਂ ਲੱਖ ਜਾਂ 1.5 ਲੱਖ ਜਾਂ ਮਿਲੀਅਨ ਦੇ ਵਿੱਚ ਨੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਸਪਾਂਸਰਸ਼ਿਪ ਮਿਲਦੀ ਹੈ। ਮੰਨ ਕੇ ਚੱਲੋ ਅਗਰ ਤੁਸੀਂ ਕਿਸੇ ਕੰਪਨੀ ਦਾ ਤੁਸੀਂ ਸਪਾਂਸਰ ਕਰਦੇ ਹੋ, ਮੰਨ ਲਓ ਕਿਸੇ ਕੰਪਨੀ ਨੇ ਤੁਹਾਨੂੰ ਕਿਹਾ ਵੀ ਇਹ ਸਾਡਾ ਇੱਕ ਪ੍ਰੋਡਕਟ ਆ, ਤੁਸੀਂ ਇਹਦਾ ਰਿਵਿਊ ਕਰੋ, ਉਹ ਤੁਸੀਂ ਉਸ ਪ੍ਰੋਡਕਟ ਨੂੰ ਲੈ ਕੇ ਤੁਸੀਂ 30 ਸੈਕਿੰਡ ਤੋਂ ਲੈ ਕੇ 1 ਮਿੰਟ ਦੀ ਵੀਡੀਓ ਬਣਾ ਕੇ ਤੁਸੀਂ ਆਪਣੇ Instagram page ਦੇ ਉੱਤੇ ਅਪਲੋਡ ਕਰਦੇ ਹੋ ਨਾ, ਸਿਰਫ 30 ਸੈਕਿੰਡ ਤੋਂ ਲੈ ਕੇ 1 ਮਿੰਟ ਦੀ ਤੁਸੀਂ ਵੀਡੀਓ ਬਣਾਉਣੀ ਆ ਤੇ ਉਹਦੇ ਤੁਹਾਨੂੰ ਘੱਟੋ ਘੱਟ 50,000 ਤੋਂ ਲੈ ਕੇ 2 ਲੱਖ ਰੁਪਈਆ ਤੁਹਾਨੂੰ ਸਿਰਫ ਇੱਕ ਵੀਡੀਓ ਦਾ ਸਪਾਂਸਰਸ਼ਿਪ ਦਾ ਮਿਲ ਜੂਗਾ, ਕਿਉਂਕਿ ਸਪਾਂਸਰਸ਼ਿਪ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਸਾ ਵਾ। ਜਿਹੜੀ ਮੋਨੀਟਾਈਜੇਸ਼ਨ ਪਾਲਿਸੀ ਆ, ਉਹਦੇ ਵਿੱਚ ਬਹੁਤ ਹੀ ਘੱਟ ਪੈਸੇ ਮਿਲਦੇ ਆ YouTube ਤੋਂ ਵੀ, Facebook ਤੋਂ ਵੀ, ਪਰ ਜਿਹੜੀ ਸਪਾਂਸਰਸ਼ਿਪ ਹੁੰਦੀ ਆ, ਸਪਾਂਸਰਸ਼ਿਪ ਤੋਂ ਬਹੁਤ ਹੀ ਜ਼ਿਆਦਾ ਪੈਸਾ ਹੁੰਦਾ ਵਾ। ਤੇ ਉਹ ਜਿਹੜੀਆਂ ਕੰਪਨੀਆਂ ਨੇ ਪੈਸਾ ਤੁਹਾਨੂੰ ਪਹਿਲਾਂ ਹੀ 50% ਐਡਵਾਂਸ ਦੇ ਦਿੰਦੀਆਂ ਨੇ, ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਵੀਡੀਓ ਕੰਪਲੀਟ ਬਣਾ ਕੇ ਤੁਸੀਂ ਉਹਨਾਂ ਨੂੰ ਦੇ ਦਿੰਦੇ ਹੋ ਡੈਮੋ ਵਾਸਤੇ, ਤੇ ਉਸ ਤੋਂ ਬਾਅਦ ਉਹ ਪੈਸਾ ਸਾਰਾ ਜਿਹੜਾ ਫਿਰ 100% ਹੁੰਦਾ, ਉਹ ਤੁਹਾਡੇ ਅਕਾਊਂਟ ਦੇ ਵਿੱਚ ਪਾ ਦਿੰਦੇ ਨੇ। ਸੋ ਇਸ ਕਰਕੇ ਇਸ ਵੀਡੀਓ ਨੂੰ ਪ੍ਰੋਪਰ ਤਰੀਕੇ ਨਾਲ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਸਟੈਪ ਬਾਏ ਸਟੈਪ ਸਿਖਾਵਾਂਗਾ ਕਿ ਤੁਸੀਂ ਆਪਣਾ Instagram ਦਾ ਪੇਜ ਆ ਜਿਹੜਾ ਤੁਸੀਂ ਪ੍ਰੋਫੈਸ਼ਨਲ ਲੈਵਲ ਦਾ ਕਿਵੇਂ ਬਣਾ ਸਕਦੇ ਹੋ ਜੀ। ਸੋ ਆਓ ਦੋਸਤੋ, ਚੱਲਦੇ ਹਾਂ ਮੋਬਾਈਲ ਸਕਰੀਨ ਦੇ ਉੱਤੇ।
Instagram ਦਾ ਪ੍ਰੋਫੈਸ਼ਨਲ ਪੇਜ ਬਣਾਉਣ ਲਈ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਆਪਣੀ ਪਲੇ ਸਟੋਰ ਜਾਂ ਐਪ ਸਟੋਰ ਦੇ ਵਿੱਚ ਜਾਣਾ। ਤੁਸੀਂ ਉੱਥੋਂ ਜਾ ਕੇ ਤੁਸੀਂ ਸਰਚ ਕਰਨਾ ਵਾ Instagram। ਅਤੇ ਇੱਥੇ ਜਾ ਕੇ ਤੁਸੀਂ ਲਿਖਣਾ ਵਾ Instagram। ਆ ਗਿਆ Instagram। ਤੁਹਾਡੇ ਕੋਲ ਅਗਰ ਪਹਿਲਾਂ ਤਾਂ ਡਾਊਨਲੋਡ ਹੈਗਾ ਤਾਂ ਵਧੀਆ, ਅਗਰ ਨਹੀਂ ਹੈਗਾ ਤਾਂ ਤੁਸੀਂ ਇਸ ਨੂੰ ਡਾਊਨਲੋਡ ਕਰ ਲੈਣਾ। ਮੈਂ ਪਹਿਲਾਂ ਡਾਊਨਲੋਡ ਕੀਤਾ ਤਾਂ ਮੈਂ ਇਹਨੂੰ ਓਪਨ ਕਰ ਲਾਂਗਾ। ਓਪਨ ਕਰਨ ਤੋਂ ਬਾਅਦ ਮੇਰਾ ਇਹ ਆਲਰੇਡੀ ਇੱਕ ਅਕਾਊਂਟ ਮੇਰਾ ਬਣਿਆ ਹੋਇਆ ਵਾ। ਇਹ ਮੇਰੇ 305 ਮੈਂ ਪੋਸਟ ਕਰਤੀ ਹੈ ਤੇ 722 ਮੇਰੇ ਫੋਲੋਅਰਸ ਨੇ ਤੇ 450 ਨੂੰ ਮੈਂ ਮਤਲਬ ਮੈਂ ਫੋਲੋ ਕੀਤਾ ਹੋਇਆ ਵਾ। ਇਹਦੇ Instagram 'ਤੇ ਮੈਂ ਬਹੁਤ ਘੱਟ ਕੰਮ ਕਰਦਾ, ਮੈਂ ਕਦੇ ਕਦੇ ਹੀ ਇਹਦੇ 'ਤੇ ਵੀਡੀਓ ਪਾਉਂਦਾ ਵਾਂ। ਅਤੇ ਹੁਣ ਤੁਸੀਂ ਕੀ ਕਰਨਾ ਵਾ, ਜੇ ਤੁਹਾਡਾ ਪਹਿਲਾਂ ਤੋਂ ਹੀ Instagram ਅਕਾਊਂਟ ਬਣਿਆ ਹੋਇਆ ਵਾ ਤਾਂ ਤੁਸੀਂ ਕੀ ਕਰਨਾ, ਆਪਣੇ ਪ੍ਰੋਫਾਈਲ ਦੇ ਵਿੱਚ ਆ ਜਾਣਾ, ਤਾਂ ਇੱਥੇ ਲਿਆ ਦੇਖੋ 3 ਡਾਟ ਬਣੇ ਹੋਏ ਨੇ, ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਆ ਜਾਣਾ ਸੈਟਿੰਗ ਐਂਡ ਪ੍ਰਾਈਵੇਸੀ ਦੇ ਵਿੱਚ। ਸੈਟਿੰਗ ਐਂਡ ਪ੍ਰਾਈਵੇਸੀ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਆ ਲਿਖਿਆ ਬਿਜ਼ਨਸ ਟੂਲ ਐਂਡ ਕੰਟਰੋਲਰਸ, ਤੁਸੀਂ ਇਹਦੇ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਨੀਚੇ ਆ ਜਾਣਾ, ਤੁਸੀਂ ਨੀਚੇ ਆ ਜਾਣਾ, ਆਹ ਲਿਖਿਆ add a new professional account, ਤੁਸੀਂ ਇੱਥੇ add a new professional account 'ਤੇ ਕਲਿੱਕ ਕਰਨਾ ਵਾ। ਅਗਰ ਤੁਹਾਡੇ 'ਤੇ ਕੋਈ ਹੋਰ ਤਰ੍ਹਾਂ ਦਾ ਇੰਟਰਫੇਸ ਆ ਰਿਹਾ ਵਾ ਤਾਂ ਤੁਸੀਂ ਕੀ ਕਰਨਾ, ਤੁਸੀਂ ਵੀ ਆਹੀ ਆਪਸ਼ਨ ਲੱਭਣੀ ਆ, add a new professional account, ਤਾਂ ਤੁਸੀਂ ਇੱਥੇ ਕਲਿੱਕ ਕਰ ਦੇਣਾ। ਆਪਾਂ ਪ੍ਰੋਫੈਸ਼ਨਲ ਅਕਾਊਂਟ ਬਣਾਉਣਾ ਤਾਂ ਤੁਹਾਡੇ ਸਾਹਮਣੇ ਕੁਛ ਇੱਦਾਂ ਦਾ ਤੁਹਾਨੂੰ ਸ਼ੋਅ ਕਰੇਗਾ। ਤੁਸੀਂ ਇਹਨੂੰ ਸਾਰਿਆਂ ਨੂੰ ਕੰਟੀਨਿਊ ਕੰਟੀਨਿਊ ਕਲਿੱਕ ਕਰੀ ਜਾਣਾ। ਕੰਟੀਨਿਊ ਕਲਿੱਕ ਕਰਨ ਤੋਂ ਬਾਅਦ ਇਹ ਤੁਹਾਨੂੰ ਇਸ ਤਰ੍ਹਾਂ ਦੀ ਆਪਸ਼ਨ 'ਤੇ ਲੈ ਜਾਏਗਾ। ਇਹ ਤੁਹਾਨੂੰ ਪੁੱਛ ਰਿਹਾ ਵੀ ਤੁਸੀਂ ਕੀ ਹੋ, ਤੁਸੀਂ ਆਰਟਿਸਟ ਹੋ, ਮਿਊਜ਼ਿਕ ਬੈਂਡ ਹੋ, ਬਲੋਗਰ ਹੋ, ਕਲੋਥਿੰਗ ਹੋ, ਜੋ ਵੀ ਮਤਲਬ ਤੁਸੀਂ ਜਿਹੜੇ ਵੀ ਤੁਸੀਂ ਬਣਾਉਣਾ ਚਾਹੁੰਦੇ। ਮੰਨ ਲਓ ਤੁਸੀਂ ਆਪਣਾ ਐਜੂਕੇਸ਼ਨ 'ਤੇ ਤੁਸੀਂ ਅਕਾਊਂਟ ਬਣਾਉਣਾ ਚਾਹੁੰਦੇ ਹੋ ਤਾਂ ਐਜੂਕੇਸ਼ਨ ਕਰ ਦਿਓ ਤੁਸੀਂ। ਅਗਰ ਤੁਸੀਂ ਹੈਲਥ ਜਾਂ ਬਿਊਟੀ ਦੇ ਟਿਪਸ ਦੇਣਾ ਚਾਹੁੰਦੇ ਹੋ ਤੁਸੀਂ ਉਹ ਕਰ ਦਿਓ। ਅਗਰ ਤੁਸੀਂ ਵੀਡੀਓ ਐਡੀਟਰ ਹੋ ਤਾਂ ਤੁਸੀਂ ਐਡੀਟਰ 'ਤੇ ਕਰ ਦਿਓ। ਵੈਸੇ ਤਾਂ ਤੁਸੀਂ ਜ਼ਿਆਦਾਤਰ ਹੋਵੋਗੇ ਤੁਸੀਂ ਮਤਲਬ ਵੀਡੀਓ ਕ੍ਰੀਏਟਰ ਹੋਵੋਗੇ, ਕਿਉਂਕਿ ਤੁਸੀਂ ਸਾਰਿਆਂ ਨੇ ਵੀਡੀਓ ਕ੍ਰੀਏਟ ਕਰਨੀ, ਤਾਂ ਤੁਸੀਂ ਵੀਡੀਓ ਕ੍ਰੀਏਟਰ ਦੇ ਇੱਥੇ ਤੁਸੀਂ ਕਲਿੱਕ ਕਰ ਦੇਣਾ। ਬਟ ਕੀ ਹੈ, ਮੈਂ ਇਹ ਕਲਿੱਕ ਨਹੀਂ ਕਰਾਂਗਾ, ਮੈਂ ਇੱਥੇ ਕਰਾਂਗਾ, ਇਹ ਮੈਂ ਇਹਦੇ ਉਰੇ ਕਰਾਂਗਾ ਸਪੋਰਟਸ ਪਰਸਨ, ਕਿਉਂਕਿ ਮੈਂ ਸਪੋਰਟਸ ਦਾ ਹੀ ਬਣਾ ਰਿਹਾ ਵਾਂ। ਮੈਂ ਆਹ ਸਪੋਰਟਸ ਪਰਸਨ ਆ ਗਿਆ, ਮੈਂ ਇੱਥੇ ਸਰਚ ਕਰ ਲਾਂਗਾ। ਅਗਰ ਤੁਹਾਨੂੰ ਵੀ ਤੁਹਾਡੀ ਪਸੰਦ ਦਾ ਨਹੀਂ ਮਿਲਦਾ ਪਿਆ ਤਾਂ ਤੁਸੀਂ ਇੱਥੇ ਸਰਚ ਕਰਕੇ ਤੁਸੀਂ ਇਹਨੂੰ ਨੈਕਸਟ ਕਰ ਦੇਣਾ ਵਾ। ਨੈਕਸਟ ਕਰਨ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ ਮੰਗੇਗਾ, ਤੁਸੀਂ ਆਪਣਾ ਮੋਬਾਈਲ ਨੰਬਰ ਇੱਥੇ ਵੈਰੀਫਾਈ ਕਰਨਾ। ਵੈਰੀਫਾਈ ਕਰਨ ਤੋਂ ਬਾਅਦ ਇਹ ਪੁੱਛਣਾ ਕੰਟੀਨਿਊ ਐਜ਼ ਏ ਬਲਜਿੰਦਰ ਸਿੰਘ ਜਾਂ ਕ੍ਰੀਏਟ ਏ ਨਿਊ ਅਕਾਊਂਟ। ਮੈਂ ਲਿਖਿਆ ਵਾ ਕ੍ਰੀਏਟ ਏ ਨਿਊ ਅਕਾਊਂਟ। ਮੈਂ ਕ੍ਰੀਏਟ ਏ ਨਿਊ ਅਕਾਊਂਟ ਦੇ ਉੱਤੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਇਹ ਮੇਰਾ ਨਾਮ ਪੁੱਛ ਰਿਹਾ ਵਾ, ਇੱਥੇ ਮੈਂ ਇੱਥੇ ਲਿਖਾਂਗਾ ਬਲਜਿੰਦਰ ਸਰੋਏ, ਬਲਜਿੰਦਰ ਸਰੋਏ ਕਰ ਦਾਂਗਾ। ਇੱਥੇ ਨੈਕਸਟ ਕਰ ਦਾਂਗਾ। ਨੈਕਸਟ ਕਰਨ ਤੋਂ ਬਾਅਦ ਇਹ ਉਰੇ ਪਾਸਵਰਡ ਪੁੱਛੇਗਾ, ਮੈਂ ਇੱਥੇ ਪਾਸਵਰਡ ਭਰ ਦਾਂਗਾ। ਤੁਸੀਂ ਆਪਣੇ ਚੋਇਸ ਦਾ ਤੁਸੀਂ ਕੋਈ ਵੀ ਪਾਸਵਰਡ ਇੱਥੇ ਤੁਸੀਂ ਭਰ ਸਕਦੇ ਹੋ। ਪਾਸਵਰਡ ਭਰਨ ਤੋਂ ਬਾਅਦ ਤੁਸੀਂ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਡੇਟ ਆਫ ਬਰਥ ਆ ਤੁਸੀਂ ਉਹ ਆਪਣੀ ਤੁਸੀਂ ਫਿਲ ਕਰ ਦੇਣੀ ਹੈ ਜੀ। 91 ਕਰ ਦੇਣਾ, ਇੱਥੋਂ ਬਾਅਦ ਓਕੇ ਕਰ ਦੇਣਾ। ਇੱਥੇ ਯੂਜ਼ਰ ਨੇਮ ਪੁੱਛ ਰਿਹਾ ਵੀ ਜਿਹੜਾ ਤੁਹਾਡਾ ਯੂਜ਼ਰ ਮਤਲਬ ਵੀ ਉੱਥੇ ਸ਼ੋਅ ਹੋਵੇ। ਮੈਂ ਭਰ ਦੇਣਾ, ਮੈਂ ਬਾਕਸਿੰਗ ਦੇ ਰਿਗਾਰਡਿੰਗ ਬਣਾਉਣਾ ਚਾਹੁੰਦਾ, ਤਾਂ ਮੈਂ ਇੱਥੇ ਲਿਖ ਦੇਣਾ ਬਾਕਸਿੰਗ, ਇਹ ਨਾਂ ਤੁਹਾਡਾ ਉੱਤੇ ਸ਼ੋਅ ਹੋਏਗਾ। ਬਾਕਸਿੰਗ ਇਹ ਕਲੱਬ ਭਰ ਦੇਣਾ ਮੈਂ ਇੱਥੇ, ਬਾਕਸਿੰਗ ਕਲੱਬ ਭਰ ਦੇਣਾ, ਮੈਨੂੰ ਸ਼ੋਅ ਕਰੇ। ਇਹ ਆਲਰੇਡੀ ਪਹਿਲਾਂ ਤੋਂ ਹੈਗਾ ਵਾ। ਮੈਂ ਤਾਂ ਭਰ ਦੇਣਾ ਬਾਕਸਿੰਗ ਅਰੀਨਾ, ਬਾਕਸਿੰਗ ਅਰੀਨਾ ਭਰ ਕੇ ਦੇਖ ਲੈਣਾ। ਜੇ ਬਾਕਸਿੰਗ ਅਰੀਨਾ ਆ ਗਿਆ, ਬਾਕਸਿੰਗ ਅਰੀਨਾ ਵੀ ਆਲਰੇਡੀ ਹੈਗਾ। ਕਹਿੰਦਾ ਇਹ ਲਿਖ ਰਿਹਾ "The user name of Boxing Arena is not available", ਯਾਨੀ ਕਿ ਪਹਿਲਾਂ ਤੋਂ ਹੀ ਕਿਸੇ ਦਾ ਹੈਗਾ ਵਾ। ਮੈਂ ਬਾਕਸਿੰਗ ਮੈਂ ਜਾਂ ਲਿਖ ਦੇਣਾ official, OFFICIAL, official boxing arena, boxing arena ਆ ਭਰ ਦਿੰਦੇ। ਦੇਖਾ ਆ ਅਵੇਲੇਬਲ ਹੈਗਾ ਬਾਕਸਿੰਗ ਅਰੀਨਾ, ਮੈਂ ਇੱਥੇ ਓਕੇ ਕਰ ਦਿੰਦਾ। ਹੁਣ ਤੁਸੀਂ ਸਾਈਨ ਇਨ ਤੇ ਕਲਿੱਕ ਕਰਨਾ। ਸਾਈਨ ਇਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਕੁਛ ਇੱਦਾਂ ਦਾ ਇੰਟਰਫੇਸ ਦੇਖਣ ਨੂੰ ਮਿਲੂਗਾ। ਇੱਥੇ ਤੁਸੀਂ ਜਿਹੜਾ ਆਪਣਾ ਨਾਂ ਰੱਖਿਆ ਸੀ, ਤੁਸੀਂ ਉਹ ਨਾਂ ਇੱਥੇ ਆਪਣਾ ਭਰ ਦੇਣਾ, ਆਫੀਸ਼ੀਅਲ, ਜਿਵੇਂ ਮੈਂ ਕਹਿੰਦਾ ਮੈਂ ਆਪਣਾ ਭਰਾਈ ਆਫੀਸ਼ੀਅਲ ਇਹ ਮਾਈ ਹਾਫ, ਅਤੇ ਮੈਂ ਇੱਥੇ ਭਰ ਦਿੰਦਾ boxing BO boxing arena, boxing arena ਭਰ ਕੇ ਤੁਸੀਂ ਇੱਥੇ ਆਪਣਾ ਪਾਸਵਰਡ ਭਰ ਦੇਣਾ। ਪਾਸਵਰਡ ਜੋ ਵੀ ਤੁਸੀਂ ਸੋਚਿਆ ਸੀ ਆਪਣਾ, ਉਹ ਪਾਸਵਰਡ ਇੱਥੇ ਭਰ ਦੇਣਾ ਤੁਸੀਂ। ਮੈਂ ਇੱਥੇ ਆਪਣਾ ਪਾਸਵਰਡ, ਉਹ ਤੋਂ ਬਾਅਦ ਤੁਸੀਂ ਲੌਗਇਨ 'ਤੇ ਕਲਿੱਕ ਕਰਨਾ। ਲੌਗਇਨ 'ਤੇ ਕਰਨ ਤੋਂ ਬਾਅਦ ਜੋ ਵੀ ਤੁਸੀਂ ਆਪਣਾ ਅਕਾਊਂਟ ਬਣਾਇਆ ਸੀ, ਇਹ ਤੁਹਾਨੂੰ ਪ੍ਰੋਫੈਸ਼ਨਲ ਅਕਾਊਂਟ ਦੇ ਉੱਤੇ ਤੁਹਾਡੇ 'ਤੇ ਲੈ ਜਾਏਗਾ। ਦੇਖੋ, ਜੋ ਬਣਾਇਆ ਸੀ ਉਹ ਤੁਹਾਡਾ ਇੱਥੇ ਆ ਗਿਆ। ਤੁਸੀਂ ਇਹਨੂੰ ਸੇਵ ਕਰ ਲੈਣਾ। ਸੇਵ ਕਰਨ ਤੋਂ ਬਾਅਦ ਤੁਸੀਂ ਇੱਥੇ ਕੋਈ ਵੀ ਤੁਸੀਂ ਆਪਣੀ ਮਤਲਬ ਵੀ ਕੋਈ ਵੀ ਜੋ ਤੁਸੀਂ ਆਪਣੀ ਪ੍ਰੋਫਾਈਲ ਪਿਕ ਲਗਾਉਣਾ ਚਾਹੁੰਦੇ ਹੋ, ਤੁਸੀਂ ਇੱਥੇ ਆਪਣੀ ਪ੍ਰੋਫਾਈਲ ਪਿਕ ਤੁਸੀਂ ਲਗਾ ਸਕਦੇ ਹੋ। ਲਗਾਉਣ ਤੋਂ ਬਾਅਦ ਤੁਸੀਂ ਸੇਵ ਕਰ ਸਕਦੇ ਹੋ। ਮੈਂ ਇੱਥੇ ਨੋਟ ਨਾਓ ਕਰ ਦਿੰਦਾ ਵਾ। ਆਹ ਦੇਖੋ, ਤੁਹਾਡਾ ਪੇਜ ਜਿਹੜਾ ਬਣ ਕੇ ਕੁਛ ਇੱਦਾਂ ਦਾ ਹੋ ਜਾਏਗਾ। ਹੁਣ ਮੈਂ ਆਪਣੀ ਪ੍ਰੋਫਾਈਲ ਇਹਦੀ ਖੋਲ੍ਹਦਾ, ਮੈਂ ਇੱਥੇ ਕਲਿੱਕ ਕਰਦਾ ਵਾਂ, ਕਿਉਂਕਿ ਦੇਖੋ ਹਜੇ ਮੈਂ ਕੋਈ ਵੀ ਪੋਸਟ ਨਹੀਂ ਅਪਲੋਡ ਕੀਤੀ ਹੈਗੀ। ਇੱਥੇ 0 0 ਆ, 0 ਫੋਲੋਅਰਸ ਆ। ਇੱਥੇ 0 ਮੈਂ ਪੋਸਟ ਕੀਤੀ ਹੈ, 0 ਫੋਲੋਅਰਸ ਆ, 0 ਫੋਲੋਇੰਗ, ਯਾਨੀ ਕਿ ਮੈਂ ਕਿਸੇ ਨੂੰ ਵੀ ਉਹ ਨਹੀਂ ਕੀਤਾ ਹੈਗਾ। ਹੁਣ ਮੈਂ ਕੀ ਕਰਾਂਗਾ? ਸਭ ਤੋਂ ਪਹਿਲਾਂ ਜਿਹੜੀ ਆਪਾਂ ਇਹਦੀ ਸੈਟਿੰਗ ਕਿੱਦਾਂ ਕਰਨੀ ਆ, ਉਰੇ ਲਿਖਿਆ ਐਡਿਟ ਪ੍ਰੋਫਾਈਲ, ਆਪਾਂ ਇੱਥੇ ਐਡਿਟ ਪ੍ਰੋਫਾਈਲ 'ਤੇ ਕਲਿੱਕ ਕਰਾਂਗੇ ਜੀ। ਐਡਿਟ ਪ੍ਰੋਫਾਈਲ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਇੱਥੇ ਨੋਟ ਨਾਓ ਕਰ ਦਾਂਗੇ, ਤਾਂ ਇੱਥੇ ਜੋ ਤੁਹਾਡਾ ਨੇਮ ਸੀਗਾ ਉਹ ਤੁਹਾਡਾ ਨੇਮ ਇੱਥੇ ਸ਼ੋਅ ਹੋਏਗਾ, ਜੋ ਤੁਸੀਂ ਆਪਣਾ ਨਾਮ ਇੱਥੇ ਦਿੱਤਾ ਸੀ। ਜਿਹੜਾ ਯੂਜ਼ਰ ਨੇਮ ਆ ਜਿਹੜਾ ਲੋਕਾਂ ਨੂੰ ਸ਼ੋਅ ਹੋਊਗਾ, ਉਹ ਇੱਥੇ ਸ਼ੋਅ ਹੋਊਗਾ, ਆਫੀਸ਼ੀਅਲ ਬਾਕਸਿੰਗ ਅਰੀਨਾ। ਤੁਸੀਂ ਇਹਨੂੰ ਚੇਂਜ ਕਰਨਾ ਚਾਹੁੰਦੇ ਹੋ ਤਾਂ ਚੇਂਜ ਵੀ ਹੋ ਜਾਏਗਾ। ਇੱਥੇ ਤੁਸੀਂ ਆਪਣਾ ਬਾਇ ਜਿਹੜਾ ਪ੍ਰੋਮੋ ਚੱਲੀ, ਇੱਥੇ ਤੁਹਾਨੂੰ ਲਿਖਣ ਦੀ ਕੁਛ ਵੀ ਲੋੜ ਨਹੀਂ। ਇੱਥੇ ਬਾਇਓ ਦੇ ਵਿੱਚ ਜਾਣਾ ਤੁਸੀਂ, ਬਾਇਓ ਦੇ ਵਿੱਚ ਜਾ ਕੇ ਤੁਸੀਂ ਆਪਣਾ ਕੁਛ ਵੀ ਲਿਖ ਸਕਦੇ ਹੋ ਜੋ ਤੁਹਾਡਾ ਪ੍ਰੋਫੈਸ਼ਨਲ ਆ, ਜਾਂ ਤੁਸੀਂ ਲਿਖ ਸਕਦੇ ਹੋ I am YouTuber, ਵੀ ਮੈਂ ਇਹਦੇ ਬਾਰੇ ਨੌਲੇਜ ਦੇਣਾ ਚਾਹੂੰਗਾ, ਹੈ ਨਾ। ਮੈਂ ਇੱਥੇ ਲਿਖ ਦਿੰਦਾ ਵਾਂ I am boxing national player ਇੱਦਾਂ ਲਿਖ ਦਿੰਦਾ ਵਾਂ। ਐਂਡ ਹੁਣ ਇੱਥੇ ਲਿਖ ਦਿੰਦਾ and boxing trainer ਐਂ ਲਿਖ ਕੇ ਮੈਨੂੰ ਡਨ ਕਰ ਦਾਂਗਾ। ਜੋ ਵੀ ਤੁਸੀਂ ਲਿਖਣਾ ਚਾਹੁੰਦੇ ਹੋ ਤੁਸੀਂ ਉਹ ਲਿਖ ਸਕਦੇ ਹੋ, ਮੈਂ ਇਹੀ ਲਿਖਾਂਗਾ, ਠੀਕ ਹੈ ਜੀ। ਇੱਥੇ ਤੁਸੀਂ ਆਪਣਾ ਕੋਈ ਵੀ ਲਿੰਕ, ਤੁਸੀਂ YouTube ਦਾ ਚੈਨਲ ਦਾ ਜਿਹੜਾ ਲਿੰਕ ਆ, ਤੁਸੀਂ ਕੀ ਕਰਨਾ, ਆਪਣਾ YouTube channel ਦਾ ਲਿੰਕ ਆ ਜਿਹੜਾ ਉਹ ਕਾਪੀ ਕਰਕੇ ਤੁਸੀਂ ਇੱਥੇ ਤੁਸੀਂ ਪੇਸਟ ਕਰ ਦੇਣਾ। ਇੱਥੇ ਤੁਸੀਂ ਆਪਣੇ ਪ੍ਰੋਫਾਈਲ ਨੂੰ, ਜਿਹੜੀ ਫੇਸਬੁੱਕ ਦੀ ਪ੍ਰੋਫਾਈਲ ਤੁਸੀਂ ਇੱਥੇ ਉਹ ਵੀ ਐਡ ਕਰ ਸਕਦੇ ਹੋ ਅਤੇ ਇੱਥੇ ਜਾ ਕੇ ਤੁਸੀਂ ਆਪਣਾ ਲਿੰਕ ਆ ਜਿਹੜਾ ਤੁਸੀਂ ਉਹ ਇੱਥੇ ਤੁਸੀਂ ਦੇ ਸਕਦੇ ਹੋ। ਦੇਣ ਤੋਂ ਬਾਅਦ ਤੁਸੀਂ ਇੱਥੇ ਇਹਨੂੰ ਸੇਵ ਕਰ ਲੈਣਾ, ਠੀਕ ਹੈ ਜੀ। ਹਜੇ ਤੱਕ ਮੈਂ ਆਪਣਾ ਕੋਈ ਵੀ ਲਿੰਕ ਨਹੀਂ ਦੇ ਰਿਹਾ, ਮੈਂ ਬਾਅਦ ਦੇ ਵਿੱਚੋਂ ਆਪਣਾ ਇੱਥੇ ਲਿੰਕ ਦੇਵਾਂਗਾ। ਉਹ ਦੇਣ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਪ੍ਰੋਫਾਈਲ, ਤੁਸੀਂ ਆਪਣੀ ਪ੍ਰੋਫਾਈਲ ਕੋਈ ਲਗਾਉਣਾ ਚਾਹੁੰਦੇ ਹੋ, ਮੰਨ ਕੇ ਚੱਲੋ ਮੈਂ ਆਪਣੀ ਲਾਇਬ੍ਰੇਰੀ ਦੇ ਵਿੱਚ ਜਾਂਦਾ, ਮੈਂ ਕੋਈ ਵੀ ਕੋਈ ਆਪਣੀ ਪ੍ਰੋਫਾਈਲ ਫੋਟੋ ਆ ਜਿਹੜੀ ਮੈਂ ਉਹ ਮੈਂ ਲਾਉਂਦਾ। ਮੈਂ ਆਪਣੀ ਲਾਇਬ੍ਰੇਰੀ ਦੇ ਵਿੱਚ ਗਿਆ, ਮੈਂ ਦੇਖ ਕੇ ਜਾਂਦਾ ਵਾਂ ਵੀ ਮੈਂ ਕੋਈ ਵੀ ਇੱਕ ਬੋਕਸਿੰਗ ਦੀ ਮੈਂ ਫੋਟੋ ਦੇਖਦਾ ਜੇ ਮੇਰੇ ਕੋਲ ਕੋਈ ਹੋਈ, ਕਿਉਂਕਿ ਮੇਰਾ ਬੋਕਸਿੰਗ ਦੇ ਰਿਗਾਰਡਿੰਗ ਆ, ਤਾਂ ਮੈਂ ਇਸ ਕਰਕੇ ਮੈਂ ਬੋਕਸਿੰਗ ਦੀ ਹੀ ਮੈਂ ਕੋਈ ਦੇਖਣਾ ਚਾਹੁੰਦਾ ਵੀ ਮੈਂ ਆਪਣੀ ਫੋਟੋ ਲਗਾ ਦਾਂ। ਅਤੇ ਮੈਨੂੰ ਕੋਈ ਵੀ ਦੇਖਦਾ ਜੇ ਮੈਨੂੰ ਮਿਲ ਗਈ, ਵੈਸੇ ਸ਼ਾਇਦ ਮੇਰੇ ਕੋਲ ਕੋਈ ਪਈ ਹੋਣੀ, ਅਤੇ ਮੈਂ ਦੇਖਦਾ ਅਜੇ ਤੱਕ ਮੈਂ ਫਿਲਹਾਲ ਆਪਣੀ ਫਿਟਨੈਸ ਦੀ ਫੋਟੋ ਲਗਾ ਦੇਣਾ। ਇੱਕ ਮੇਰੀ ਫਿਟਨੈਸ ਦੀ ਫੋਟੋ ਪਈ ਆ, ਆਹ ਪਈ ਆ ਮੇਰੀ ਫਿਟਨੈਸ ਦੀ, ਮੈਂ ਆਹ ਲਗਾ ਦੇਣਾ। ਤਾਂ ਮੈਂ ਇੱਥੇ ਡਨ ਕਰ ਦੇਣਾ। ਡਨ ਕਰਨ ਤੋਂ ਬਾਅਦ ਇਹ ਮੇਰੀ ਪ੍ਰੋਫਾਈਲ ਫੋਟੋ ਆ ਜਿਹੜੀ ਮੇਰੀ ਇਹ ਹੈ ਜੀ ਸੇਵ ਹੋ ਜਾਏਗੀ। ਤੁਹਾਡਾ Instagram ਦੇਖੋ ਹੁਣ ਬਹੁਤ ਵਧੀਆ ਹੁਣ ਬਣ ਜਾਏਗਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਵੀਡੀਓ ਕਿਵੇਂ ਅਪਲੋਡ ਕਰਨੀ ਹੈ। ਦੇਖੋ ਮੇਰਾ ਹੋ ਗਿਆ ਇਹ। ਹੁਣ ਮੈਂ ਤੁਹਾਨੂੰ ਦਿਖਾਉਣਾ, ਦੇਖੋ ਮੇਰਾ ਚੈਨਲ ਕੁਛ ਇਸ ਤਰ੍ਹਾਂ ਦਾ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਜਾਈਏ, ਹੁਣ ਦੇਖੋ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਹ 3 ਡੋਟ ਦਾ ਆਪਾਂ ਕਲਿੱਕ ਕਰਨਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਇਨਕਮ ਕਿਵੇਂ ਕਰ ਸਕਦੇ ਹੋ, ਪੈਸੇ ਕਿਵੇਂ ਕਮਾ ਸਕਦੇ ਹੋ। ਤੁਸੀਂ ਸੈਟਿੰਗ ਦੇ ਵਿੱਚ ਜਾਣਾ ਵਾ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਦੇਖਣਾ, ਦੇਖੋ ਆ ਪੁੱਛ ਰਿਹਾ ਤੁਹਾਨੂੰ ਅਕਾਊਂਟ ਤੁਹਾਨੂੰ ਇੱਧਰ ਹੈਗਾ, ਤੁਸੀਂ ਓਕੇ ਕਰ ਦਿਓ ਬਸ। ਓਕੇ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਸਭ ਤੋਂ ਨੀਚੇ ਆਉਣਾ ਵਾ। ਇੱਥੇ ਆਪਾਂ ਮੋਨੀਟਾਈਜੇਸ਼ਨ ਦੀ ਆਪਾਂ ਪੋਲਿਸੀ ਦੇਖਣੀ ਆ। ਆਪਾਂ ਇਹਦੇ ਵਿੱਚ ਜਾ ਕੇ ਆਪਾਂ ਤੁਸੀਂ ਨੀਚੇ ਆ ਕੇ ਨਾ ਤੁਸੀਂ ਇਹ ਸਾਰੀ ਚੀਜ਼ਾਂ ਨੇ ਜਿਹੜੇ ਤੁਸੀਂ ਇਹ ਪੜ੍ਹ ਰੀਡ ਕਰ ਲੈਣੀ ਆ। ਤੁਸੀਂ ਜੇ ਦੇਖੋ ਆਪਣੇ ਫਰੈਂਡ ਨੂੰ, ਤੁਸੀਂ ਤੁਹਾਡੇ ਕੋਈ ਫਰੈਂਡ ਨੇ ਜਾਣਾ, ਤੁਸੀਂ ਉਹਨਾਂ ਨੂੰ ਇੱਥੇ ਜਾ ਕੇ ਤੁਸੀਂ ਉਹਨਾਂ ਨੂੰ ਫੋਲੋ ਵੀ ਕਰ ਸਕਦੇ ਹੋ, WhatsApp ਰਾਹੀਂ ਕਰ ਸਕਦੇ ਹੋ, WhatsApp web ਰਾਹੀਂ ਕਰ ਸਕਦੇ ਹੋ, ਜਾਂ ਮੇਲ ਵੀ ਕਰ ਸਕਦੇ ਹੋ, ਜਾਂ ਕਿਸੇ ਵੀ ਤਰ੍ਹਾਂ ਤੁਸੀਂ ਉਹਨਾਂ ਨੂੰ ਮਤਲਬ ਇਹ ਲਿੰਕ ਤੁਸੀਂ ਉਹਨਾਂ ਨੂੰ ਸ਼ੇਅਰ ਕਰ ਦਿਓ ਵੀ ਇਹ ਮੇਰਾ ਫੇਸਬੁੱਕ ਅਕਾਊਂਟ ਤੁਸੀਂ ਮੈਨੂੰ ਸ਼ੇਅਰ ਕਰ, ਸੋਰੀ ਫੋਲੋ ਕਰ ਲਓ। ਫੋਲੋ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਉਹ ਤੁਹਾਨੂੰ ਫੋਲੋ ਕਰਨੇ ਸ਼ੁਰੂ ਕਰ ਦੇਣਗੇ। ਫਿਰ ਤੁਸੀਂ ਆ ਜਾਣਾ ਇਹਦੇ ਉੱਤੇ, ਤੁਸੀਂ ਅਬਾਊਟ 'ਤੇ ਜਾਣਾ। ਇਹ ਤੁਹਾਡੇ ਜੋ ਵੀ ਤੁਹਾਡੀ ਭਰੀ ਸੀ ਤੁਸੀਂ ਅਕਾਊਂਟ ਦੇ ਰਿਲੇਟਡ, ਉਹ ਤੁਹਾਡਾ ਸਾਰਾ ਅਕਾਊਂਟ ਇੱਥੇ ਤੁਹਾਨੂੰ ਸ਼ੋਅ ਹੋ ਜਾਏਗਾ। ਸ਼ੋਅ ਹੋਣ ਤੋਂ ਬਾਅਦ ਤੁਸੀਂ ਦੇਖ ਲਓ ਕੱਲੀ ਕੱਲੀ ਚੀਜ਼ਾਂ ਨੂੰ ਤੁਸੀਂ ਇੱਦਾਂ ਇਹਨੂੰ ਚੈੱਕ ਕਰ ਲੈਣਾ। ਆਪਾਂ ਜਾਂਦੇ ਐਕਸੈਸਿਬਿਲਿਟੀ ਤੇ, ਇਹ ਤੁਸੀਂ ਇਹਨੂੰ ਇੱਦਾਂ ਹੀ ਰਹਿਣ ਦੇਣਾ, ਇਹਨੂੰ ਤੁਸੀਂ ਓਕੇ ਨਹੀਂ ਕਰਨਾ ਹੈਗਾ। ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਤੁਸੀਂ ਆ ਜਾਣਾ ਪਰਫਾਰਮੈਂਸ 'ਤੇ। ਆ ਪ੍ਰੈਫਰੈਂਸ 'ਤੇ ਲਿਖਿਆ, ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਆ ਜਾਣਾ ਨੀਚੇ। ਨੀਚੇ ਆਉਣ ਤੋਂ ਬਾਅਦ ਤੁਸੀਂ ਆ ਦੇਖਿਆ ਲਿਖਿਆ ਉੱਪਰ ਨੰਬਰ 4 'ਤੇ ਲਿਖਿਆ ਹੋਇਆ ਅਕਾਊਂਟ ਸਟੇਟਸ, ਤੁਸੀਂ ਅਕਾਊਂਟ ਸਟੇਟਸ 'ਤੇ ਕਲਿੱਕ ਕਰਨਾ। ਅਕਾਊਂਟ ਸਟੇਟਸ 'ਤੇ ਕਲਿੱਕ ਕਰਨ ਤੋਂ ਬਾਅਦ ਦੇਖੋ ਰਿਮੂਵ ਕੰਟੈਂਟ ਗ੍ਰੀਨ ਹੋਣਾ ਚਾਹੀਦਾ ਤੁਹਾਡਾ, ਫੀਚਰ you can use ਇੱਥੇ ਇਹ ਵੀ ਤੁਹਾਡਾ ਗ੍ਰੀਨ ਹੋਣਾ ਚਾਹੀਦਾ। ਇਹ ਤੁਹਾਡਾ ਰੈੱਡ ਨਾਲ ਕਾਂਟੀ ਨਹੀਂ ਲੱਗੀ ਹੋਣੀ ਚਾਹੀਦੀ, ਇਹ ਤੁਹਾਡਾ ਗ੍ਰੀਨ ਹੀ ਹੋਣਾ ਚਾਹੀਦਾ। ਹੁਣ ਆਪਾਂ ਕੀ ਕਰਦਾ, ਸਭ ਤੋਂ ਥੱਲੇ ਤੁਸੀਂ ਨੀਚੇ ਆ ਜਾਓ। ਹੁਣ ਆਪਾਂ ਇਹਨੂੰ ਸਵਿਚ, ਆਪਾਂ ਪ੍ਰੋਫੈਸ਼ਨਲ ਅਕਾਊਂਟ ਦੇ ਵਿੱਚ ਜਾਣਾ। ਆਪਾਂ ਇੱਥੇ ਲਿਖਿਆ ਸਵਿਚ ਟੂ ਪ੍ਰੋਫੈਸ਼ਨਲ ਅਕਾਊਂਟ, ਠੀਕ ਹੈ ਜੀ। ਆਪਾਂ ਇਹਨੂੰ ਪ੍ਰੋਫੈਸ਼ਨਲ ਅਕਾਊਂਟ ਹੁਣ ਬਣਾਉਣਾ। ਹੁਣ ਆਪਾਂ ਇੱਥੇ ਸਵਿਚ ਪ੍ਰੋਫੈਸ਼ਨਲ ਅਕਾਊਂਟ 'ਤੇ ਜਾ ਕੇ ਤਾਂ ਤੁਹਾਨੂੰ ਇੱਦਾਂ ਦਾ ਸ਼ੋਅ ਹੋਏਗਾ। ਤੁਸੀਂ ਇਹਨੂੰ ਕੰਟੀਨਿਊ ਕਰ ਦੇਣਾ, ਫਿਰ ਕੰਟੀਨਿਊ ਕਰ ਦੇਣਾ, ਫਿਰ ਕੰਟੀਨਿਊ ਕਰ ਦੇਣਾ ਅਤੇ ਕੰਟੀਨਿਊ 'ਤੇ ਕਲਿੱਕ ਕਰ ਦੇਣਾ ਵਾ। ਹੁਣ ਕੀ ਹੋਇਆ, ਤੁਹਾਡਾ ਅਕਾਊਂਟ ਬਣ ਕੇ ਰੈਡੀ ਹੋ ਗਿਆ। ਹੁਣ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਇੱਥੇ ਪੋਸਟ ਕਿਵੇਂ ਕਰਨੀ ਆ ਤਾਂ ਜੋ ਤੁਹਾਡੀ ਰੀਲ ਸਾਰਿਆਂ ਨਾਲੋਂ ਵਾਇਰਲ ਹੋਵੇ ਅਤੇ ਤੁਸੀਂ ਪੈਸੇ ਕਮਾ ਸਕੋ। ਹੁਣ ਤੁਸੀਂ ਕੀ ਕਰਨਾ ਵਾ, ਆਹ ਸਭ ਤੋਂ ਨੀਚੇ 5 6 ਆਪਸ਼ਨਾਂ ਦਿੱਤੀਆਂ ਹੋਈਆਂ ਨੇ, ਤੁਸੀਂ ਇੱਥੇ ਕਲਿੱਕ ਕਰ ਦੇਣਾ ਪਲੱਸ ਦੇ ਨਿਸ਼ਾਨ 'ਤੇ। ਤੁਸੀਂ ਕੋਈ ਵੀ ਜਦੋਂ ਪੋਸਟ ਕਰਨੀ, ਮੰਨ ਲਓ ਤੁਸੀਂ ਫੋਟੋ ਪੋਸਟ ਕਰਨੀ ਹੈ ਤਾਂ ਤੁਸੀਂ ਪੋਸਟ 'ਤੇ ਕਲਿੱਕ ਕਰਨਾ, ਸਟੋਰੀ ਪਾਉਣੀ ਹੈ ਤਾਂ ਸਟੋਰੀ 'ਤੇ ਤੁਸੀਂ ਕਲਿੱਕ ਕਰਨਾ, ਰੀਲ ਪਾਉਣੀ ਹੈ ਤਾਂ ਰੀਲ 'ਤੇ ਕਲਿੱਕ ਕਰਨਾ, ਤੁਸੀਂ ਲਾਈਵ ਹੋਣਾ ਤਾਂ ਲਾਈਵ 'ਤੇ ਕਲਿੱਕ ਕਰ ਦੇਣਾ। ਆਪਾਂ ਇਹਦੇ ਉੱਤੇ ਆਪਾਂ ਜ਼ਿਆਦਾ ਰੀਲਾਂ ਪਾਉਣੀਆਂ ਨੇ। ਰੀਲਾਂ ਕੀ ਹੈ, ਰੀਲਾਂ ਵਾਇਰਲ ਹੁੰਦੀਆਂ ਨੇ। ਜਿਹੜੀ ਤੁਹਾਡੀ ਰੀਲ ਹੋਏਗੀ ਨਾ, 1 ਮਿੰਟ ਤੋਂ ਘੱਟ ਹੋਣੀ ਚਾਹੀਦੀ ਆ ਜਾਂ 1.5 ਮਿੰਟ ਤੋਂ ਘੱਟ ਹੋਣੀ ਚਾਹੀਦੀ ਆ। ਹੁਣ ਮੇਰਾ ਬਾਕਸਿੰਗ ਦੇ ਰਿਗਾਰਡਿੰਗ ਆ, ਮੈਂ ਇੱਥੇ ਇੱਕ ਬਾਕਸਿੰਗ ਦੀ ਵੀਡੀਓ ਅਪਲੋਡ ਕਰ ਦਿੰਦਾ ਵਾਂ। ਮੰਨ ਕੇ ਚੱਲੋ ਮੇਰੇ ਕੋਲ ਇੱਕ ਆਹ ਬਾਕਸਿੰਗ ਦੀ ਵੀਡੀਓ ਆ, ਮੈਂ ਇੱਥੇ ਕਲਿੱਕ ਕਰ ਦਿੰਦਾ ਵਾਂ। ਆਹ ਦੇਖੋ ਬੋਡੀ ਹੋ ਗਈ। ਹੁਣ ਮੈਂ ਕਹਿੰਦਾ ਵੀ ਇਹਦੇ ਪਿੱਛੇ ਨਾ ਕੋਈ ਬੈਕਗਰਾਊਂਡ, ਮਤਲਬ ਵੀ ਆਡੀਓ ਲੱਗੇ, ਮਿਊਜ਼ਿਕ ਲੱਗ ਜਾਵੇ, ਤਾਂ ਤੁਸੀਂ ਆਹ ਦੇਖੋ ਦੋ ਆਪਸ਼ਨ ਦਿੱਤੀਆਂ ਹੋਈਆਂ ਨੇ। ਅਗਰ ਤੁਸੀਂ ਆਪਣੀ ਵੀਡੀਓ ਤੇਜ਼ ਕਰਨਾ ਚਾਹੁੰਦੇ ਹੋ, ਇੱਥੇ ਜਾ ਕੇ ਤੁਸੀਂ ਵੀਡੀਓ ਨੂੰ ਤੇਜ਼ ਕਰ ਸਕਦੇ ਹੋ, ਇੰਝ ਤੇਜ਼ ਹੋ ਰਹੀ ਜੀ। ਅਗਰ ਤੁਸੀਂ ਸਲੋ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਸਲੋ 'ਤੇ ਕਲਿੱਕ ਕਰੋ। ਮੈਨੂੰ ਇੱਦਾਂ ਹੀ ਰੱਖੋ। ਆਹ ਦੇਖ ਲਓ, ਇੱਥੇ ਬਹੁਤ ਸਾਰੇ ਮਿਊਜ਼ਿਕ ਦਿੱਤੇ ਹੋਏ ਨੇ। ਜਿਹੜਾ ਵੀ ਤੁਹਾਨੂੰ ਮਿਊਜ਼ਿਕ ਇੱਥੋਂ ਵਧੀਆ ਲੱਗਦਾ ਵਾ, ਤੁਸੀਂ ਉਹੀ ਮਿਊਜ਼ਿਕ ਤੁਸੀਂ ਇੱਥੋਂ ਚੱਕ ਕੇ ਇਹਦੇ 'ਤੇ ਤੁਸੀਂ ਲਗਾ ਦੇਣਾ ਵਾ। ਤੁਸੀਂ ਇੱਥੇ ਸਿਲੈਕਟ ਕਰਨਾ ਵਾ, ਉਹੀ ਮਿਊਜ਼ਿਕ ਇੱਥੇ ਤੁਹਾਡੇ ਲਈ ਰੈਡੀ ਹੋ ਜਾਏਗਾ। ਤੁਸੀਂ ਚੱਕ ਕੇ ਉਹ ਮਿਊਜ਼ਿਕ ਤੁਸੀਂ ਇੱਥੇ ਲਗਾ ਦੇਣਾ ਵਾ। ਤੁਸੀਂ ਹੁਣ ਕੋਸ਼ਿਸ਼ ਉਹੀ ਕਰਨੀ ਵੀ ਜਿਹੜਾ ਮਿਊਜ਼ਿਕ ਵਧੀਆ ਤੁਹਾਨੂੰ ਲੱਗਦਾ ਵਾ, ਤੁਹਾਨੂੰ ਲੱਗਦਾ ਵੀ ਮਿਊਜ਼ਿਕ ਵਧੀਆ ਵਾਇਰਲ ਹੋ ਸਕਦਾ, ਉਹੀ ਤੁਸੀਂ ਉਹਨੂੰ ਸਿਲੈਕਟ ਕਰਨਾ ਵਾ। ਇੱਥੇ ਇੱਕ ਵੀ ਆਪਸ਼ਨ ਵੀ ਤੁਸੀਂ ਮਿਊਜ਼ਿਕ ਕਿਹੜਾ, ਤੁਸੀਂ ਕਿਹੜਾ ਪਾਰਟ ਤੁਸੀਂ ਰੱਖਣਾ ਚਾਹੁੰਦੇ ਹੋ। ਜਿਵੇਂ ਮੈਂ ਇਹਦੇ ਵਿੱਚ ਕੋਈ ਮੋਟੀਵੇਸ਼ਨ ਰੱਖਾਂ, ਕੋਈ ਬਾਕਸਿੰਗ ਦੀ ਵੀਡੀਓ ਆ, ਆਹ ਵੀਡੀਓ ਮੇਰੀ ਬਣ ਕੇ ਰੈਡੀ ਹੋ ਚੁੱਕੀ। ਹੁਣ ਮੈਂ ਇੱਥੇ ਮਿਊਜ਼ਿਕ ਲਗਾ ਦਿੱਤਾ ਵਾ। ਇਹਦੇ ਵਿੱਚ ਮਿਊਜ਼ਿਕ ਦੀ ਵਾਇਸ ਮੈਂ ਤਾਂ ਨਹੀਂ ਕੀਤੀ ਹੈਗੀ ਕਿਉਂਕਿ ਕਾਪੀਰਾਈਟ ਸਟ੍ਰਾਈਕ ਆ ਜਾਂਦਾ, ਇਸ ਕਰਕੇ ਮੈਂ ਇਹਦੀ ਮਿਊਜ਼ਿਕ ਦੀ ਵਾਇਸ ਨਹੀਂ ਕੀਤੀ ਹੈਗੀ। ਪਲੇ ਲਿਖੀ ਹੋਈ ਹੈ, ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਮੈਂ ਇੱਥੇ ਲਿਖ ਦੇਣਾ boxing training, boxing, sorry, boxing pad training ਕਰ ਦੇਣਾ। Boxing pad training, boxing pad training ਕਰਕੇ ਤੁਸੀਂ ਇਹਦਾ ਕਲਰ ਵੀ ਚੇਂਜ ਕਰ ਸਕਦੇ ਹੋ। ਇੱਥੇ ਕਲਿੱਕ ਕੀਤਾ, ਜਿੱਦਾਂ ਦਾ ਤੁਸੀਂ ਕਲਰ ਦੇਣਾ ਚਾਹੁੰਦੇ ਹੋ, ਤੁਸੀਂ ਅੱਖਰ ਵੀ ਇੱਥੋਂ ਚੇਂਜ ਤੁਸੀਂ ਕਰ ਸਕਦੇ ਹੋ ਕਿਸੇ ਤਰ੍ਹਾਂ ਦਾ ਵੀ। ਤੁਸੀਂ ਇੱਥੋਂ ਅੱਖਰ ਆ ਜਿਹੜਾ ਉਹ ਛੋਟਾ ਵੱਡਾ ਵੀ ਕਰ ਸਕਦੇ ਹੋ। ਦੇਖ ਲਓ, ਮੈਂ ਅੱਖਰ ਇੱਥੇ ਲਿਖ ਲਿਆ। ਜੋ ਵੀ ਤੁਸੀਂ ਲਿਖਣਾ ਚਾਹੁੰਦੇ ਹੋ ਆਪਣੀ ਚੋਇਸ ਦੇ ਹਿਸਾਬ ਨਾਲ ਤੁਸੀਂ ਲਿਖ ਸਕਦੇ ਹੋ। ਇੱਥੇ ਲਿਖ ਕੇ ਤੁਸੀਂ ਇੱਥੇ ਦੇਖੋ ਉਹ ਆਪਸ਼ਨ ਨੂੰ ਤੁਸੀਂ ਜਿੱਥੇ ਮਰਜ਼ੀ ਨੂੰ ਚੱਕ ਕੇ ਉੱਪਰ ਥੱਲੇ ਵੀ ਤੁਸੀਂ ਕਰ ਸਕਦੇ ਹੋ ਆਪਣੇ ਹਿਸਾਬ ਦੇ ਨਾਲ। ਹੁਣ ਦੇਖੋ ਇਹ ਬਣ ਕੇ ਰੈਡੀ ਹੋ ਗਿਆ ਵਾ। ਮੈਂ ਮਿਊਜ਼ਿਕ ਵੀ ਲਗਾ ਦਿੱਤਾ ਵਾ। ਹੁਣ ਮੇਰੀ ਵੀ ਰੀਲ ਵਾਇਰਲ ਬਣ ਗਈ ਆ।
ਜਿਹੜਾ ਉਹ ਇਹ ਮਿਊਜ਼ਿਕ ਲੈਣਾ ਚਾਹੀਦਾ। ਆਹ ਦੇਖੋ ਜਿੱਥੇ ਲਿਖਿਆ ਨਾ ਬੋਲੇ ਵਾਲਾ ਮਿਊਜ਼ਿਕ ਹੈ ਜਿਹੜਾ, ਆਹ ਉੱਪਰ ਨੂੰ ਮਾਈਨ, ਉਹ ਉੱਪਰ ਨੂੰ ਡੰਡੀ ਜੀ ਦਾ ਲੱਗਾ ਹੋਇਆ ਨਾਲ ਮਿਊਜ਼ਿਕ, ਇਹ ਸਾਰਿਆਂ ਨਾਲੋਂ ਵਾਇਰਲ ਆ। ਜਿੱਦਾਂ ਜੇ ਤੁਸੀਂ ਇੱਦਾਂ ਦਾ ਮਿਊਜ਼ਿਕ ਲਾਉਂਗੇ ਨਾ, ਜਿਨ੍ਹਾਂ ਦੇ ਅੱਗੇ ਡੁੰਡੀ ਜੀ ਲੱਗੀ ਹੋਈ ਆ, ਤਾਂ ਉਹ ਮਿਊਜ਼ਿਕ ਤੁਹਾਡੀ ਜਿਹੜੀ ਵੀਡੀਓ ਉਹ ਜ਼ਿਆਦਾ ਵਾਇਰਲ ਹੋਣ ਦੇ ਉਹਦੇ ਚਾਂਸ ਹੁੰਦੇ। ਸੋ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਇੱਦਾਂ ਦਾ ਹੀ ਮਿਊਜ਼ਿਕ ਤੁਸੀਂ ਯੂਜ਼ ਕਰਨਾ। ਮੈਂ ਇਹਨੂੰ ਨੈਕਸਟ ਕਰ ਦਾਂਗਾ। ਨੈਕਸਟ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਇਹਨੂੰ ਕੰਟੀਨਿਊ ਕਰ ਦੇਣਾ। ਜਦੋਂ ਪਹਿਲੀ ਰੀਲ ਪਾਉਂਗੇ ਇੱਦਾਂ ਦਾ ਆਏਗਾ। ਤੁਸੀਂ ਇੱਥੇ ਲਿਖ ਦੇਣਾ ਵਾ boxing arena, boxing pad training, boxing pad training, boxing pad training. ਤੁਸੀਂ ਜੋ ਵੀ ਰੀਲ ਪਾਓਗੇ, ਜਿੱਦਾਂ ਦੀ ਵੀ ਰੀਲ ਪਾਓਗੇ, ਤੁਸੀਂ ਉੱਦਾਂ ਦਾ ਹੀ ਲਿਖਣਾ ਵਾ, ਤੁਸੀਂ ਮੇਰੇ ਵਾਂਗੂ ਨਹੀਂ ਲਿਖਣਾ ਹੈਗਾ। ਸੋ ਜੋ ਵੀ ਤੁਸੀਂ ਲਿਖ ਲਓਗੇ, ਉਸ ਤੋਂ ਬਾਅਦ ਤੁਸੀਂ ਨਾ ਦੋ ਕੰਮ ਨੇ ਜਿਹੜੇ ਬਹੁਤ ਜ਼ਰੂਰੀ ਨੇ, ਜਿਹੜੇ ਤੁਸੀਂ ਕਰਨੇ ਹੀ ਕਰਨੇ ਨੇ। ਇੱਕ ਤਾਂ ਤੁਸੀਂ ਐਡ ਦਾ ਰੇਟ ਲਾ ਕੇ ਤੁਸੀਂ ਕਿਸੇ ਨੂੰ ਵੀ ਟੈਗ ਕਰ ਸਕਦੇ ਹੋ, ਇਹ ਬਹੁਤ ਜ਼ਰੂਰੀ ਹੈ ਨਾ। 4 ਤੋਂ 5 ਬੰਦੇ ਨੂੰ ਟੈਗ ਕਰਿਆ ਕਰੋ। ਮੇਰੀ ਬਾਕਸਿੰਗ ਦੀ ਵੀਡੀਓ 'ਚ ਮੈਂ ਬਾਕਸਿੰਗ ਵਾਲੇ ਕਿਸੇ ਬੰਦੇ ਨੂੰ ਟੈਗ ਕਰਾਂਗਾ। ਮੈਂ ਇੱਥੇ ਲਿਖ ਲੈਣਾ ਬਾਕਸਿੰਗ, ਆਹ ਆ ਗਿਆ ਬਾਕਸਿੰਗ ਓਫੀਸ਼ੀਅਲ ਆ ਗਿਆ ਨੰਬਰ, ਇਹ ਕਰ ਦੇਣਾ। ਫਿਰ ਮੈਂ ਲਿਖ ਦੇਣਾ BOXING boxing. ਕੋਸ਼ਿਸ਼ ਕਰਿਆ ਕਰੋ ਜਿਨ੍ਹਾਂ ਨੂੰ ਬਲੂ ਟਿਕ ਮਿਲੇ ਹੋਏ ਆ ਨਾ, ਤੁਸੀਂ ਉਹਨਾਂ ਨੂੰ ਟੈਗ ਕਰਿਆ ਕਰੋ। ਜੇ ਉਹਨਾਂ ਨੂੰ ਤੁਸੀਂ ਟੈਗ ਕਰੋਗੇ ਤਾਂ ਤੁਹਾਡੀ ਰੀਲ ਵਾਇਰਲ ਹੋਣ 'ਤੇ ਜ਼ਿਆਦਾ ਚਾਂਸ ਹੋਣਗੇ। ਇੱਕ ਹੋ ਗਿਆ, ਮੈਂ ਫੇਰ ਕਰਾਂਗਾ ਬਾਕਸਿੰਗ
ਬਾਕਸਿੰਗ ਕਰਕੇ ਮੈਂ ਆ ਗਈ ਆ WBC boxing, ਇਹਨੂੰ ਕਰ ਦੇਣਾ, ਬਸ ਇੰਨੇ ਕੀ ਹੀ ਕਰਾਂਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਇੱਥੇ ਤੁਸੀਂ ਹੈਸ਼ਟੈਗ ਲਾਉਣੇ ਆ 10 ਤੋਂ 12 ਹੈਸ਼ਟੈਗ। ਤੁਸੀਂ ਆਹ ਹੈਸ਼ਟੈਗ 'ਤੇ ਕਲਿੱਕ ਕੀਤਾ, ਤੁਸੀਂ ਇੱਥੇ ਲਿਖ ਦਿਓ ਵਾਇਰਲ। ਜਿਹੜੇ ਵਾਇਰਲ ਹੈਸ਼ਟੈਗ ਨੇ ਤੁਸੀਂ ਉਹ ਲਿਖਾਉਣੇ ਨੇ। ਆਹ ਦੇਖੋ, ਆਹ ਜਿਹੜੇ ਸਾਰਿਆਂ ਨਾਲੋਂ ਵੱਧ ਨੇ, ਦੇਖੋ 119 ਮਿਲੀਅਨ, 135 ਮਿਲੀਅਨ, 561 ਮਿਲੀਅਨ, ਤੁਸੀਂ ਇਹ ਯੂਜ਼ ਕਰਨਾ ਹੈ। ਫਿਰ ਤੁਸੀਂ ਲਿਖੋ, ਫਿਰ ਤੁਸੀਂ ਲਿਖੋਗੇ ਵਾਇਰਲ ਆ ਵਿਲੇਜ ਆ ਗਿਆ, ਤੁਸੀਂ ਇੱਦਾਂ ਲਿਖ ਦਿਓ। ਮੈਂ ਹੁਣ ਲਿਖ ਦੇਣਾ ਫੋਟੋ, ਫੋਟੋ ਆ ਦੇਖੋ ਪੱਪੀ ਦੇ ਘਰ ਤੋਂ ਤੁਸੀਂ ਹੈ ਨਾ ਫੋਟੋ, ਫਿਰ ਲਿਖੋ ਆ ਗਿਆ ਫੋਟੋਗ੍ਰਾਫੀ ਆ ਗਿਆ 1 ਬਿਲੀਅਨ। ਫਿਰ ਫੋਟੋ 'ਤੇ ਕਰ ਦਿੰਦੇ ਹਾਂ ਆਪਾਂ, ਆਹ ਕਰ ਦਿੰਦੇ, ਜਿੱਦਾਂ ਵੀ ਤੁਹਾਡੀ ਵੀਡੀਓ ਤੁਸੀਂ ਉੱਦਾਂ ਦੀ ਕਰ ਦੇਣਾ। ਮੈਂ ਬਾਕਸਿੰਗ ਕਰ ਦੇਣਾ ਇੱਥੇ, ਇਹ ਤਾਂ ਬਾਕਸਿੰਗ ਆ ਜਾਏਗਾ ਨਾ। ਹੁਣ ਮੈਂ ਇੱਥੇ ਲਿਖ ਦੇਣਾ ਫਿਟਨੈਸ, ਫਿਟਨੈਸ ਲਿਖ ਦੇਣਾ ਮੈਂ, ਫਿਟਨੈਸ ਆ ਜਾਏਗਾ। ਆਹ ਦੇਖੋ ਫਿਟਨੈਸ ਆ ਗਿਆ, ਮੈਂ ਫਿਰ ਫਿਟਨੈਸ ਕਰ ਦਾਂਗਾ। ਜਿੱਦਾਂ ਦਾ ਤੁਸੀਂ ਮਤਲਬ ਵੀ ਕਰਨਾ ਚਾਹੋਗੇ ਉੱਦਾਂ ਕਰਨਾ। ਬਣ ਗਿਆ। ਹੁਣ ਤੁਸੀਂ ਓਕੇ ਕਰ ਦਿਓ। ਓਕੇ ਕਰਨ ਤੋਂ ਬਾਅਦ ਮੰਨ ਲਓ ਜੋ ਵੀ ਤੁਹਾਡੀ ਕਵਰ ਫੋਟੋ ਆ, ਤੁਸੀਂ ਉਹਨੂੰ ਚੇਂਜ ਕਰਨਾ ਚਾਹੁੰਦੇ ਹੋ, ਇੱਥੇ ਜਾ ਕੇ ਕਲਿੱਕ ਕਰਕੇ ਤੁਸੀਂ ਕਹਿੰਦੇ ਵੀ ਮੇਰੀ ਕਵਰ ਫੋਟੋ ਇੱਦਾਂ ਦੀ ਸ਼ੋਅ ਹੋਣੀ ਚਾਹੀਦੀ ਹੈ, ਤੁਸੀਂ ਉਹ ਇੱਥੇ ਕਲਿੱਕ ਕਰਕੇ ਤੁਸੀਂ ਦਿਖਾ ਸਕਦੇ ਹੋ। ਇਹਨੂੰ ਡਨ ਕਰ ਦਿਓ। ਡਨ ਕਰਨ ਤੋਂ ਬਾਅਦ ਤੁਸੀਂ ਇੱਥੇ ਓਕੇ ਕਰਨਾ। ਓਕੇ ਕਰਨ ਤੋਂ ਬਾਅਦ ਤੁਸੀਂ ਇੱਥੇ ਕੁਛ ਤੁਸੀਂ ਕਿਸੇ ਨੂੰ ਟੈਗ ਕਰਨਾ ਚਾਹੁੰਦੇ ਹੋ, ਇੱਥੇ ਤੁਸੀਂ ਟੈਗ ਵੀ ਕਰ ਸਕਦੇ ਹੋ। ਇੱਥੇ ਐਡ ਟੈਗ ਲਿਖਿਆ, ਐਡ ਵੀ ਕਰ ਸਕਦੇ ਹੋ, ਇਨਵਾਈਟ ਕੋਲਾਬੋਰੇਸ਼ਨ ਵੀ ਤੁਸੀਂ ਕਰ ਸਕਦੇ ਹੋ। ਇਹਨੂੰ ਡਨ ਕਰ ਦਿਓ। ਡਨ ਕਰਨ ਤੋਂ ਬਾਅਦ ਤੁਸੀਂ ਆਪਣੀ ਅਗਲੀ ਜਿਹੜੀ ਲੋਕੇਸ਼ਨ ਆ, ਇੱਥੇ ਅਗਲੀ ਤੁਸੀਂ ਆਹ ਲੋਕੇਸ਼ਨ ਤੁਸੀਂ ਐਡ ਕਰਨਾ ਚਾਹੁੰਦੇ ਹੋ ਤਾਂ ਐਡ ਕਰ ਸਕਦੇ ਹੋ, ਨਹੀਂ ਕਰਨਾ ਚਾਹੁੰਦੇ ਤਾਂ ਕੋਈ ਦਿੱਕਤ ਨਹੀਂ ਹੈਗੀ। ਤਾਂ ਤੁਸੀਂ ਇੱਥੇ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਤੁਸੀਂ ਇਹਨੂੰ ਸ਼ੇਅਰ ਕਰ ਦੇਣਾ। ਸ਼ੇਅਰ ਕਰਨ ਤੋਂ ਬਾਅਦ ਇਹ ਤੁਹਾਡੀ ਵੀਡੀਓ ਜਿਹੜੀ ਪਹਿਲੀ ਦੇਖਿਓ ਉਹ ਪੋਸਟ ਹੋ ਜਾਏਗੀ। ਤੁਸੀਂ ਇੱਕ ਦਿਨ ਦੇ ਵਿੱਚ ਘੱਟੋ ਘੱਟ 4 ਤੋਂ ਲੈ ਕੇ 5 ਵੀਡੀਓ ਤੁਸੀਂ Instagram ਦੇ ਉੱਤੇ ਡੇਲੀ ਪੋਸਟ ਕਰਨੀ ਹੀ ਕਰਨੀਆਂ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਟੈਗ ਕਰਨੀ ਹੈ, ਐਟ the rate ਪਾ ਕੇ 5-6 ਬੰਦਿਆਂ ਨੂੰ ਟੈਗ ਵੀ ਕਰਨੀਆਂ ਨੇ। ਟੈਗ ਕਰਨ ਤੋਂ ਬਾਅਦ ਤਾਂ ਤੁਸੀਂ ਉਹਨਾਂ ਨੂੰ ਆਪਣਾ ਹੈਸ਼ਟੈਗ ਲਾ ਕੇ ਵੀ ਤੁਸੀਂ ਲਿਖਣਾ। ਦੇਖੋ ਮੇਰੀ ਵੀਡੀਓ ਜਿਹੜੀ ਉਹ ਸ਼ੋਅ ਹੁੰਦੀ। ਠੀਕ ਆ, ਹੁਣ ਮੈਂ ਗੱਲ ਕਰਦਾ, ਜਦੋਂ ਵੀ ਤੁਸੀਂ ਵੀਡੀਓ ਕੋਈ ਵੀ ਤੁਸੀਂ ਅਪਲੋਡ ਕਰੋਗੇ ਜੀ, ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਆਹ ਤਿੰਨ ਨਿਸ਼ਾਨ ਦਿੱਤੇ, ਇਹਦੀ ਤੁਸੀਂ ਸਟੋਰੀ ਜ਼ਰੂਰ ਲਾਇਆ ਕਰੋ। ਦੇਖੋ ਜੇ ਮੈਂ ਇੱਥੇ ਕਲਿੱਕ ਕਰਾਂ ਆਪਣੇ ਫੋਟੋ ਦੇ ਉੱਤੇ, ਸਟੋਰੀ ਇਹਦੀ ਹੈ ਨਹੀਂ ਗੀ। ਮੈਂ ਹੁਣ ਇਹਦੀ ਸਟੋਰੀ ਪਾਉਣਾ ਚਾਹੁੰਦਾ, ਤਾਂ ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਤੁਸੀਂ ਆਹ ਇੱਥੇ ਤਿੰਨ ਆਪਸ਼ਨ ਦਿੱਤੇ ਨੇ, ਇਹ ਇੱਕ ਲਾਈਕ ਦਾ ਵਾ, ਦਿਲ ਜਿਹਾ ਬਣਿਆ ਜਿਹੜਾ ਕਮੈਂਟ ਦਾ ਵਾ, ਅਤੇ ਆਹ ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਥੇ ਲਿਖਿਆ ਵਾ ਐਡ ਸਟੋਰੀ ਸ਼ੇਅਰ, ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਤੁਸੀਂ ਇਹ ਵੀਡੀਓ ਤੋਂ ਤੁਸੀਂ ਕਾਪੀ ਵੀ ਲਿੰਕ ਕਰ ਸਕਦੇ ਹੋ, ਡਾਊਨਲੋਡ ਵੀ ਕਰ ਸਕਦੇ ਹੋ, WhatsApp 'ਤੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, Facebook 'ਤੇ ਵੀ, ਮੈਸੇਂਜਰ 'ਤੇ ਵੀ। ਤਾਂ ਮੈਂ ਕੀ ਕਰਨਾ, ਮੈਂ ਇਹਦੀ ਸਟੋਰੀ ਲਾਉਣਾ ਚਾਹੁੰਦਾ, ਤੁਸੀਂ ਐਡ ਟੂ ਸਟੋਰੀ 'ਤੇ ਕਲਿੱਕ ਕਰ ਦਿਓ। ਇਹਦੇ ਤੇ ਤੁਸੀਂ ਇੱਦਾਂ ਬਣੇਗਾ, ਤੁਸੀਂ ਕੀ ਕਰਨਾ, ਇਹਦੇ ਸਟੋਰੀ 'ਤੇ, your story 'ਤੇ ਤੁਸੀਂ ਕਲਿੱਕ ਕਰ ਦੇਣਾ। ਹੁਣ ਦੇਖੋ ਤੁਹਾਡੀ ਥੋੜ੍ਹੀ ਦੇਰ ਬਾਅਦ ਜਿਹੜੀ ਸਟੋਰੀ ਹੈ ਤੁਹਾਡੀ ਉਹ ਇੱਥੇ ਅਪਡੇਟ ਹੋਣੀ ਸ਼ੁਰੂ ਹੋ ਗਈ। ਆਪਾਂ ਥੋੜ੍ਹੀ ਦੇਰ ਤੱਕ ਵੇਟ ਕਰਦੇ ਹਾਂ। ਤਾਂ ਤੁਸੀਂ ਦੇਖੋ ਕੀ ਕਰਨਾ, ਵੀਡੀਓ ਨੂੰ ਤੁਸੀਂ ਹਮੇਸ਼ਾ Instagram ਦੇ ਉੱਤੇ ਤੁਸੀਂ ਕਦੇ ਵੀ ਕਿਸੇ ਦਾ ਕੰਟੈਂਟ ਨਹੀਂ ਪਾਉਣਾ ਹੈਗਾ, ਤੁਸੀਂ ਖੁਦ ਆਪਣਾ ਹੀ ਕੰਟੈਂਟ ਰੱਖਣਾ ਵਾ। ਅਗਰ ਤੁਸੀਂ ਕਿਸੇ ਦਾ ਕੰਟੈਂਟ ਪਾਓਗੇ, ਮੰਨ ਲਓ ਤੁਸੀਂ ਕਿਸੇ ਦੀ ਫੇਸਬੁੱਕ ਤੋਂ ਵੀਡੀਓ ਚੱਕ ਕੇ ਅਪਲੋਡ ਕਰਤੀ, ਜਾਂ ਫਿਰ ਤੁਸੀਂ ਚੱਕ ਕੇ ਤੁਸੀਂ ਕਿਸੇ ਹੋਰ ਦੀ ਵੀਡੀਓ ਫੇਸਬੁੱਕ ਤੋਂ ਕਰਤੀ ਜਾਂ Instagram ਤੋਂ ਚੱਕ ਕੇ ਪਾਤੀ, ਤਾਂ ਉਹਦੇ 'ਤੇ ਕਾਪੀਰਾਈਟ ਸਟ੍ਰਾਈਕ ਆ ਜਾਏਗਾ, ਤੁਹਾਡਾ ਚੈਨਲ ਆ ਜਿਹੜਾ ਉਹ ਵਾਇਰਲ ਨਹੀਂ ਹੋਊਗਾ ਅਤੇ ਤੁਸੀਂ ਉਹ ਤੋਂ ਪੈਸੇ ਨਹੀਂ ਕਮਾ ਸਕੋਗੇ। ਤੁਸੀਂ ਆਪਣਾ ਹੀ ਕੰਟੈਂਟ ਪਾਉਣਾ ਵਾ, ਡੇਲੀ 4 ਤੋਂ 5 ਵੀਡੀਓ ਅਪਲੋਡ ਕਰਨੀ ਆ, ਤੁਹਾਡਾ ਤਾਂ ਵੀਡੀਓ ਵਾਇਰਲ ਹੋਊਗਾ। ਹੁਣ ਆਪਾਂ ਇੱਥੇ ਸਟੋਰੀ 'ਤੇ ਜਾ ਕੇ ਦੇਖਦੇ ਹਾਂ, ਇਹ ਹਜੇ ਸਟੋਰੀ ਜਿਹੜੀ ਮੇਰੀ ਹਜੇ ਅਪਡੇਟ ਹੁੰਦੀ ਪਈ ਹੈ, ਕਿਉਂਕਿ ਨੈੱਟ ਮੇਰਾ ਸਲੋਅ ਚੱਲਦਾ ਪਿਆ ਵਾ, ਇਸ ਕਰਕੇ ਇਹ ਹਜੇ ਅਪਲੋਡ ਹੋ ਰਹੀ ਹੈ ਜੀ। ਜਦੋਂ ਇਹ ਅਪਲੋਡ ਹੋ ਜਾਏਗੀ, ਇਹ ਕੰਮ ਤੁਸੀਂ ਕਰਨੇ ਹੀ ਕਰਨੇ ਆ ਤੁਸੀਂ ਡੇਲੀ।
ਤਾਂ ਤੁਹਾਡਾ ਚੈਨਲ ਵਾਇਰਲ ਹੋਊਗਾ। ਇੰਨੇ ਨੂੰ ਸਟੋਰੀ ਮੇਰੀ ਅਪਲੋਡ ਹੁੰਦੀ ਹੈ। ਹੁਣ ਮੈਂ ਤੁਹਾਨੂੰ ਦੱਸ ਦਿਆਂ ਤੁਸੀਂ ਕੀ ਕਰਨਾ ਵਾ। ਤੁਸੀਂ ਆਹ ਨਿਸ਼ਾਨ ਲੱਗਿਆ ਤੁਹਾਡੇ ਚੈਨਲ ਦਾ ਲੋਗੋ, ਤੁਸੀਂ ਇੱਥੇ ਕਲਿੱਕ ਕਰਨਾ ਜੀ। ਕਲਿੱਕ ਕਰਨ ਤੋਂ ਬਾਅਦ ਦੇਖੋ ਆਪਾਂ ਜੇ ਇੱਕ ਪੋਸਟ ਪਾਤੀ ਹੈ, ਇੱਥੇ ਇੱਕ ਪੋਸਟ ਆ ਗਿਆ। ਫੋਲੋ ਹਜੇ ਵੀ ਕਿਸੇ ਨੇ ਮੈਨੂੰ ਫੋਲੋ ਨਹੀਂ ਕੀਤਾ ਹੈਗਾ, ਮੈਂ ਵੀ ਕਿਸੇ ਨੂੰ ਵੀ ਫੋਲੋ ਨਹੀਂ ਕੀਤਾ ਹੈਗਾ। ਤਾਂ ਮੈਂ 3 ਡਾਟ 'ਤੇ ਕਲਿੱਕ ਕਰਾਂਗਾ। 3 ਡਾਟ 'ਤੇ ਕਲਿੱਕ ਕਰਨ ਤੋਂ ਬਾਅਦ ਮੈਂ ਸੈਟਿੰਗ 'ਤੇ ਜਾਵਾਂਗਾ। ਸੈਟਿੰਗ 'ਤੇ ਜਾਣ ਤੋਂ ਬਾਅਦ ਮੈਂ ਕੀ ਕਰਾਂਗਾ, ਇੱਥੇ ਲਿਖਿਆ ਵਾ ਪਰਫਾਰਮੈਂਸ, ਪਰਫਾਰਮੈਂਸ 'ਤੇ ਮੈਂ ਕਲਿੱਕ ਕਰਾਂਗਾ। ਫਿਰ ਇੱਥੇ ਆ ਕੇ ਅਕਾਊਂਟ ਸਟੇਟਸ, ਅਕਾਊਂਟ ਸਟੇਟਸ ਮੇਰਾ ਓਕੇ ਹੈ ਬਿਲਕੁਲ ਹੁਣ, ਠੀਕ ਹੈ। ਅਜੇ ਕੋਈ ਉਹ ਮਤਲਬ ਦਿੱਕਤ ਨਹੀਂ ਹੈਗੀ ਇੱਦਾਂ ਦੀ, ਠੀਕ ਹੈ। ਜੇ ਤੁਸੀਂ ਆਪਣਾ ਬਲੂ ਟਿਕ ਲੈਣਾ ਚਾਹੁੰਦੇ ਹੋ ਤਾਂ ਇੱਥੇ ਰਿਕੁਐਸਟ ਵੈਰੀਫਿਕੇਸ਼ਨ ਕਰਕੇ ਤੁਸੀਂ ਬਲੂ ਟਿਕ ਵੀ ਤੁਸੀਂ ਆਪਣੇ ਚੈਨਲ ਵਾਸਤੇ ਤੁਸੀਂ ਲੈ ਸਕਦੇ ਹੋ। ਵੈਸੇ ਲੱਗਣ ਤੋਂ ਬਾਅਦ ਹੁਣ ਕੀ ਹੈ, ਤੁਸੀਂ ਆਪਣੀ ਜਿੱਥੇ ਡੈਸ਼ਬੋਰਡ ਤੇ ਕਲਿੱਕ, ਤੁਹਾਡੇ ਚੈਨਲ ਦਾ ਲੋਗੋ, ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਕੁਛ ਇੰਟਰਫੇਸ ਇਹਦਾ ਇੱਦਾਂ ਦਾ ਦੇਖਣ ਨੂੰ ਮਿਲੂਗਾ। ਤਾਂ ਦੇਖੋ ਇੱਥੇ ਮੈਨੂੰ ਸ਼ੋਅ ਕਰਦਾ ਵਾ ਇੱਕ 1 ਆਫ 7 ਸਟੈਪਸ ਕੰਪਲੀਟ, ਮਤਲਬ ਵੀ ਤੁਸੀਂ ਇਹ 7 ਸਟੈਪ ਆ ਜਿਹੜੇ ਕੰਪਲੀਟ ਕਰ ਲਓ। ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਤੁਸੀਂ ਇਹਨੂੰ ਮਤਲਬ ਵੀ ਫੋਲੋ ਕਰ ਲਓ। ਤੁਹਾਨੂੰ ਇੱਦਾਂ ਦੇ ਜਿੱਦਾਂ ਦਾ ਤੁਹਾਡਾ ਚੈਨਲ ਹੋਊਗਾ, ਤੁਹਾਨੂੰ ਕਹੂਗਾ ਇੱਕ ਦੋ ਬੰਦੇ ਨੂੰ ਤੁਸੀਂ ਫੋਲੋ ਕਰ ਲਓ। ਮੰਨ ਕੇ ਚੱਲੋ ਮੈਂ ਇਹਨੂੰ ਫੋਲੋ ਕਰ ਲੈਣਾ, ਮੈਨੂੰ ਫੋਲੋ ਕਰ ਲਿਆ, ਡਨ ਕਰ ਦੇਣਾ। ਡਨ ਕਰਨ ਤੋਂ ਬਾਅਦ ਦੇਖੋ ਮੇਰੇ 2 ਸਟੈਪ ਹੋ ਗਏ, ਦੇਖੋ ਕੰਪਲੀਟ ਹੋ ਗਿਆ। ਇਹ ਤੋਂ ਬਾਅਦ ਲਿਖਿਆ ਇਨਕਲੂਡ your self, ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਕੋਈ ਵੀ ਪੋਸਟ ਪਾ ਦੇਣੀ ਆ। ਮੰਨ ਕੇ ਚੱਲੋ ਮੈਂ ਇੱਥੇ ਇੱਕ ਪੋਸਟ ਪਾ ਦੇਣਾ ਕੋਈ ਵੀ, ਮੇਰੇ ਕੋਲ ਬਾਕਸਿੰਗ ਦੀ ਰਿਗਾਰਡਿੰਗ ਜਾਂ ਮੈਂ ਕੋਈ ਵੀ ਇੱਕ ਪੋਸਟ ਇਹਦੇ 'ਤੇ ਅਪਲੋਡ ਮੈਂ ਕਰ ਦਿੰਦਾ ਵਾਂ। ਮੈਂ ਇੱਥੇ ਆਪਣੀ ਇੱਕ ਪੋਸਟ ਆ ਜਿਹੜੀ ਮੈਂ ਇੱਥੇ ਅਪਲੋਡ ਕਰ ਦੇਣਾ। ਅਪਲੋਡ ਕਰਨ ਤੋਂ ਬਾਅਦ ਨੈਕਸਟ ਕਰਾਂਗਾ। ਨੈਕਸਟ ਕਰਨ ਤੋਂ ਬਾਅਦ ਫੇਰ ਓਕੇ ਕਰਾਂਗਾ ਮੈਂ ਤੇ ਓਕੇ ਕਰ ਦਾਂਗਾ। ਅਤੇ ਇੱਥੇ ਮੈਂ ਲਿਖ ਦਾਂਗਾ my new pic, my new pic ਲਿਖ ਕੇ ਮੈਂ ਓਕੇ ਕਰ ਦਾਂਗਾ। ਓਕੇ ਕਰਨ ਤੋਂ ਬਾਅਦ ਮੈਂ ਇੱਥੇ ਇਹਨੂੰ ਸ਼ੇਅਰ ਕਰ ਦਾਂਗਾ। ਮੈਨੂੰ ਫੇਸਬੁੱਕ 'ਤੇ ਨਹੀਂ ਸ਼ੇਅਰ ਕਰਨਾ ਚਾਹੁੰਦਾ, ਮੈਂ ਇਹਦੇ ਨੋਟ 'ਤੇ ਕਲਿੱਕ ਕਰ ਦਿੰਦਾ। ਦੇਖੋ ਮੇਰੇ 2 ਸਟੈਪ ਤੇ ਤੀਜਾ ਵੀ ਹੁਣ ਕੰਪਲੀਟ ਹੋ ਜਾਏਗਾ। ਉਹ ਜਦੋਂ ਮੇਰੀ ਪੋਸਟ ਆਟੋਮੈਟਿਕ ਅਪਲੋਡ ਹੋ ਜੂਗੀ ਤਾਂ ਇੱਥੇ ਮੇਰੇ 3 ਸਟੈਪ ਹੋ ਜਾਣਗੇ। ਇੱਥੇ ਆ ਗਿਆ, ਮੁੜ ਕੇ ਤੁਸੀਂ ਇਹਦੇ 'ਤੇ ਜਾਣਾ, ਉਹ ਤੁਸੀਂ ਇਹਨੂੰ ਵੀ ਡਨ ਕਰ ਦੇਣਾ। ਡਨ ਕਰਨ ਤੋਂ ਬਾਅਦ ਦੇਖੋ ਸਾਰੇ 3 ਸਟੈਪ ਤੁਹਾਡੇ ਕੰਪਲੀਟ ਹੋਈ ਜਾਂਦੇ ਆ ਹੌਲੀ ਹੌਲੀ। ਹੁਣ ਤੁਸੀਂ ਕੀ ਆ, ਇਹ ਤੁਹਾਨੂੰ ਕਹਿ ਰਿਹਾ ਵਾ ਕੰਟੈਂਟ ਜਿੰਨੇ ਮਤਲਬ ਹੋ ਜਾਣਗੇ। ਮੇਰੇ 4 ਸਟੈਪ ਰਹਿ ਗਏ, ਹੁਣ ਇਹ ਕੰਪਲੀਟ ਕਰਨੇ ਆ। ਇਹ ਤਾਂ ਗਰੋ your audience, ਵੀ ਤੁਸੀਂ ਆਡੀਅੰਸ ਨੂੰ ਕਿਵੇਂ ਗਰੋ ਕਰ ਸਕਦੇ ਹੋ। ਤੁਸੀਂ ਇਹਨੂੰ ਕਿਸੇ ਨੂੰ ਇਨਵਾਈਟ ਕਰ ਸਕਦੇ ਹੋ, follow your account, invite your WhatsApp। ਮੰਨ ਕੇ ਚਲੋ ਮੈਂ WhatsApp 'ਤੇ ਕਲਿੱਕ ਕਰਨਾ ਵਾ, ਹੁਣ ਮੈਂ ਕਿਸੇ ਨੂੰ ਮਤਲਬ ਵੀ ਸ਼ੇਅਰ ਕਰਨਾ ਚਾਹੁੰਦਾ, ਮੈਂ ਇੱਥੇ ਸੈਂਡ 'ਤੇ ਕਲਿੱਕ ਕਰਾਂਗਾ। ਜਿਹਨੂੰ ਵੀ ਤੁਸੀਂ ਗੀਤ ਵਗੈਰਾ 'ਤੇ ਤੁਸੀਂ ਪਾਉਂਦੇ ਹੋ, ਚਾਹੁੰਦੇ ਹੋ ਵੀ ਤੁਸੀਂ ਹੋ ਜੇ, ਮੈਂ ਆਪਣੇ ਆਪ ਨੂੰ ਸ਼ੇਅਰ ਕਰ ਲੈਣਾ। ਇੱਥੇ ਕੀਤਾ ਤਾਂ ਮੈਂ ਇੱਥੇ ਨੈਕਸਟ ਕਰ ਦਾਂਗਾ, ਲੋਕ ਤੁਹਾਨੂੰ ਫੋਲੋ ਕਰ ਲੈਣ। ਤੁਸੀਂ ਆਪਣੇ Instagram 'ਤੇ ਆਉਣਾ ਤਾਂ ਇੱਥੇ ਆ ਕੇ ਡਨ ਤੁਸੀਂ ਕਰ ਦੇਣਾ। ਦੇਖੋ 4 ਸਟੈਪ ਮੇਰੇ ਕੰਪਲੀਟ ਹੋ ਗਏ, ਗ੍ਰੀਨ ਦਾ ਹੋ ਗਿਆ, ਠੀਕ ਆ। ਹੁਣ ਸਾਰੇ ਸਟੈਪ ਨੇ ਜਿਹੜੇ ਬਾਈ ਸਟੈਪ ਬਾਈ ਸਟੈਪ ਤੁਸੀਂ ਇਹਨੂੰ ਇੱਦਾਂ ਹੀ ਕੰਪਲੀਟ ਕਰ ਲੈਣਾ। ਕਲਿੱਕ ਆ ਦੇਖੋ ਹੋ ਗਿਆ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣੇ ਫਿਰ 3 ਡੋਟ 'ਤੇ ਜਾਣਾ। 3 ਡੋਟ 'ਤੇ ਜਾਣ ਤੋਂ ਬਾਅਦ ਆ ਦੇਖੋ 3 ਨਿਸ਼ਾਨ ਉੱਪਰ ਦਿੱਤੇ ਨੇ, ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਸੈਟਿੰਗ ਐਂਡ ਪ੍ਰਾਈਵੇਸੀ ਆ ਗਈ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਪ੍ਰਾਈਵੇਸੀ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਸਭ ਤੋਂ ਨੀਚੇ ਚਲੇ ਜਾਣਾ ਵਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। ਪਹਿਲਾਂ ਆਪਾਂ ਸਟੇਟਸ ਚੈੱਕ ਕਰਨਾ ਵਾ। ਇੱਥੇ ਲਿਖਿਆ ਅਕਾਊਂਟ ਸਟੇਟਸ, ਅਕਾਊਂਟ ਸਟੇਟਸ 'ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਦੇਖੋ ਤੁਹਾਨੂੰ ਦਿਖਾ ਰਿਹਾ ਰਿਮੂਵ ਕੰਟੈਂਟ ਓਕੇ ਆ, ਤੁਹਾਡਾ ਚੈਨਲ ਜਿਹੜਾ ਬਿਲਕੁਲ ਸਹੀ ਆ। ਥੱਲੇ ਆ ਗਿਆ what can be recommended, okay ਆ, ਵੀ ਇਹ ਤੁਹਾਡਾ ਮਤਲਬ ਵੀ ਅੱਗੇ ਚੈਨਲ ਨੂੰ ਰਿਕਮੈਂਡ ਵੀ ਕਰੂਗਾ। ਆ ਦੇਖੋ ਜਿਹੜੀ ਆਪਣੀ ਮੋਨੀਟਾਈਜੇਸ਼ਨ ਦੀ ਪਾਲਿਸੀ ਆ ਉਹ ਆਪਣੀ ਅਪਰੂਵ ਹੋਣ ਲਈ ਗਈ ਹੋਈ ਆ। ਦੇਖੋ ਅਪਰੂਵ ਜਦੋਂ ਹੋ ਜਾਏਗੀ ਤਾਂ ਉਹ ਵੀ ਇੱਥੇ ਆਪਣਾ ਗ੍ਰੀਨ ਹੋ ਜਾਏਗਾ। ਬਾਕੀ ਸਾਰੇ ਆਪਣੇ ਟਿਕ ਨੇ, ਯਾਨੀ ਕਿ ਆਪਾਂ ਪੈਸੇ ਕਮਾਉਣ ਦੇ ਲਈ ਐਲੀਜੀਬਲ ਆਪਾਂ ਹੈਗੇ ਆ। ਹੁਣ ਆਪਾਂ ਆ ਜਾਂਦੇ ਹਾਂ ਬੈਕ ਚਲੇ ਜਾਂਦੇ ਹਾਂ। ਤੁਸੀਂ ਆਪਣੇ ਜਿਹੜਾ ਵੀ ਤੁਹਾਡਾ ਚੈਨਲ ਦਾ ਮਤਲਬ ਸਟੇਟਸ ਆ, ਤੁਸੀਂ ਸਾਰਾ ਸਟੇਟਸ ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖ ਲਓ ਤੁਸੀਂ, ਆਹ ਤੁਹਾਨੂੰ ਸਾਰਾ ਹੀ ਕੁਛ ਤੁਹਾਨੂੰ ਇੱਥੇ ਚੈੱਕ ਹੋਈ ਜਾਏਗਾ, ਤੁਸੀਂ ਆਪਣਾ ਚੈੱਕ ਕਰ ਸਕਦੇ ਹੋ। ਆਹ ਆ ਗਿਆ ਪ੍ਰੋਫੈਸ਼ਨਲ ਡੈਸ਼ਬੋਰਡ, ਕਿਉਂਕਿ ਦੇਖੋ ਆਪਣਾ ਪ੍ਰੋਫੈਸ਼ਨਲ ਪੇਜ ਆ। ਆਹ ਦੇਖੋ, ਇੱਥੇ ਆ ਗਿਆ ਪ੍ਰੋਫੈਸ਼ਨਲ ਡੈਸ਼ਬੋਰਡ, ਤੁਸੀਂ ਇੱਥੇ ਕਲਿੱਕ ਕਰ ਸਕਦੇ ਹੋ। ਕਲਿੱਕ ਕਰਨ ਤੋਂ ਬਾਅਦ ਦੇਖ ਲਓ, ਆਹ ਦੇਖ ਲਓ, ਆਟੋਮੈਟਿਕ ਤੁਹਾਨੂੰ ਸਾਰਾ ਸਟੇਟਸ ਤੁਹਾਨੂੰ ਸ਼ੋਅ ਕਰੇਗਾ ਵੀ ਤੁਸੀਂ ਕਿੰਨੀਆਂ ਸਟੋਰੀਆਂ ਪਾਈਆਂ, ਕਿੱਥੋਂ ਤੱਕ ਗਈ, ਕਿਹੜੇ ਕਿਹੜੇ ਬੰਦੇ ਨੇ ਤੁਹਾਡੀ ਸਟੋਰੀ ਇੱਥੇ ਤੁਹਾਡੀ ਉਹ ਕੀਤੀ ਆ ਵੀ ਇਹ ਦੇਖੀ ਆ ਲੋਕਾਂ ਨੇ। ਤੁਸੀਂ ਬਸ ਡੇਲੀ ਹੀ ਤੁਸੀਂ 2 ਤੋਂ ਲੈ ਕੇ ਤੁਸੀਂ 5 ਪੋਸਟਾਂ ਡੇਲੀ ਹੀ ਪਾਉਣੀਆਂ ਨੇ, 4-5 ਪੋਸਟਾਂ ਡੇਲੀ ਤੁਸੀਂ ਇੱਥੇ ਅਪਲੋਡ ਕਰਨੀਆਂ ਹੀ ਕਰਨੀਆਂ ਨੇ, ਤਾਂ ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋਊਗਾ। ਹੁਣ ਆਪਾਂ ਗੱਲ ਕਰਦੇ ਵੀ ਤੁਸੀਂ ਪੈਸੇ ਕਿਵੇਂ ਕਮਾ ਸਕਦੇ। ਦੇਖੋ, ਮੈਂ ਪੋਸਟਾਂ 2 ਪਾਈਆਂ ਨੇ, ਫੋਲੋਅਰ ਮੇਰਾ ਇੱਕ ਵੀ ਨਹੀਂ ਹੈਗਾ। ਜਦੋਂ ਤੁਹਾਡੇ ਫੋਲੋਅਰ 10,000 ਤੋਂ ਵੱਧ ਹੋ ਗਏ ਜਾਂ 5000 ਤੋਂ ਵੱਧ ਹੋ ਗਏ, ਤਾਂ ਜਿਹੜੇ ਬ੍ਰਾਂਡ ਕੰਟੈਂਟ ਨੇ ਜਿਹੜੇ ਹਨਾ ਲੋਕੀ ਸਪੋਂਸਰਸ਼ਿਪਾਂ ਨੇ, ਉਹ ਸਪੋਂਸਰਸ਼ਿਪ ਦੇ ਕੇ ਤੁਹਾਡੇ ਤੋਂ ਆਪਣਾ ਚੈਨਲ ਨੇ ਜਿਹੜਾ ਉਹ ਕਰਾ ਲੈਣਗੇ ਤੁਹਾਨੂੰ। ਮਤਲਬ ਜਦੋਂ ਉਹਨਾਂ ਨੇ ਕਹਿਣਾ ਵੀ ਸਾਡੇ ਤੁਸੀਂ ਐਡ ਕਰੋ, ਜਦੋਂ ਤੁਸੀਂ ਐਡ ਕਰੋਗੇ ਘੱਟੋ ਘੱਟ ਤੁਸੀਂ 1 ਮਿੰਟ ਦੀ ਉਹਨਾਂ ਦੀ ਵੀਡੀਓ ਸਟੋਰੀ ਪਾਉਣ ਦੀ ਹੀ, ਜਿੱਦਾਂ ਦੀ ਆਹ ਦੇਖੋ ਮੈਂ ਆਹ ਸਟੋਰੀ ਪਾਈ ਆ, ਤੁਸੀਂ ਉਹਨਾਂ ਦੀ ਇੱਦਾਂ ਦੀ ਸਟੋਰੀ ਹੀ ਪਾਉਣੀ ਆ ਤੁਸੀਂ ਕੰਪਨੀ ਦੀ, ਉਹ ਤੁਹਾਨੂੰ 50,000 ਤੋਂ ਲੈ ਕੇ 2 ਲੱਖ ਰੁਪਈਆ ਤੁਹਾਨੂੰ ਬੜੇ ਆਰਾਮ ਨਾਲ ਦੇਣਗੇ। ਉਹ ਉਨੇ ਪੈਸੇ ਤੁਹਾਨੂੰ ਤਾਂ ਦੇਣਗੇ ਜਿੰਨੇ ਤੁਹਾਡੇ ਫੋਲੋਅਰਸ ਹੋਣਗੇ। ਇਸ ਕਰਕੇ ਜੇ ਤੁਸੀਂ ਆਪਣੇ ਫੋਲੋਅਰਸ ਵਧਾਉਣਾ ਚਾਹੁੰਦੇ ਹੋ ਤਾਂ ਵੱਧ ਤੋਂ ਵੱਧ ਤੁਸੀਂ ਇੱਥੇ ਪੋਸਟਾਂ ਅਪਲੋਡ ਕਰੋ ਆਪਣੀਆਂ। ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਹਾਡਾ ਜਿਹੜਾ ਚੈਨਲ ਮੋਨੀਟਾਈਜੇਸ਼ਨ ਆ, ਜਦੋਂ ਉਹ ਮੋਨੀਟਾਈਜੇਸ਼ਨ ਹੋ ਗਿਆ, ਉਹ ਹਜੇ ਜਿਹੜੀ Instagram ਨੇ ਪੋਲਿਸੀ ਮੋਨੀਟਾਈਜੇਸ਼ਨ ਵਾਲੀ, ਉਹ ਹਜੇ ਇਹਨਾਂ ਨੇ ਉਹ ਕੰਪਲੀਟ ਨਹੀਂ ਕੀਤੀ ਹੈਗੀ। ਜਦੋਂ ਕੰਪਲੀਟ ਹੋ ਜਾਏਗੀ ਤਾਂ ਮੈਂ ਤੁਹਾਨੂੰ ਦੱਸ ਦੂੰਗਾ ਵੀ ਤੁਸੀਂ ਮੋਨੀਟਾਈਜੇਸ਼ਨ ਕਰ ਲਓ, ਤੁਹਾਡੀ ਰੀਲਾਂ ਦੇ ਉੱਤੇ ਐਡ ਹੋਣੀ ਸ਼ੁਰੂ ਹੋ ਜੂਗੀ। ਤੁਸੀਂ ਫਿਰ ਦੋ ਤਰੀਕੇ ਨਾਲ ਪੈਸੇ ਕਮਾਓਗੇ, ਇੱਕ ਤਾਂ ਤੁਸੀਂ ਕਮਾਓਗੇ ਮਤਲਬ ਸਪੋਂਸਰਸ਼ਿਪ ਤੋਂ, ਅਤੇ ਦੂਜੇ ਤੁਸੀਂ ਕਰਾਉਂਗੇ ਜਿਹੜੀ ਤੁਹਾਡੀ ਰੀਲਾਂ ਦੇ ਉੱਤੇ ਐਡ ਚੱਲੇਗੀ ਜੀ।
ਸੋ ਦੋਸਤੋ, ਇਸ ਤਰੀਕੇ ਨਾਲ ਤੁਸੀਂ ਆਪਣਾ Instagram ਦੇ ਉੱਤੇ ਤੁਸੀਂ ਆਪਣਾ ਇੱਕ ਪ੍ਰੋਫੈਸ਼ਨਲ ਲੈਵਲ ਦਾ ਤੁਸੀਂ ਆਪਣਾ ਪੇਜ ਤੁਸੀਂ ਬਣਾ ਸਕਦੇ ਹੋ। ਅਗਰ ਤੁਸੀਂ ਇਸ ਤਰ੍ਹਾਂ ਪੇਜ ਬਣਾ ਲੈਂਦੇ ਹੋ, ਡੇਲੀ ਤੁਸੀਂ ਉੱਤੇ ਤੁਸੀਂ ਵੀਡੀਓ ਅਪਲੋਡ ਕਰਦੇ ਹੋ ਤੁਸੀਂ, ਤਾਂ ਤੁਹਾਡਾ ਚੈਨਲ ਆ ਜਿਹੜਾ ਬਹੁਤ ਹੀ ਜਲਦੀ ਤੁਹਾਡਾ ਗਰੋ ਹੋਣ ਲੱਗ ਜਾਏਗਾ ਤੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਉੱਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਦੇਖੋ, ਅਗਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ Instagram ਤੋਂ, ਇਹਦੇ ਵਾਸਤੇ ਦੋ ਗੱਲਾਂ ਨੇ ਜਿਹੜੀਆਂ ਉਹਦਾ ਤੁਸੀਂ ਬਹੁਤ ਹੀ ਜ਼ਰੂਰ ਧਿਆਨ ਰੱਖਣਾ ਵਾ। ਨੰਬਰ 1 ਤਾਂ ਹੈਗਾ, ਦੇਖੋ ਤੁਸੀਂ ਕਿਸੇ ਵੀ ਬੰਦੇ ਦਾ ਕੰਟੈਂਟ ਚੋਰੀ ਕਰਕੇ ਤੁਸੀਂ ਆਪਣਾ Instagram ਦੇ ਉੱਤੇ ਨਹੀਂ ਪਾਉਣਾ ਹੈਗਾ। ਮੰਨ ਕੇ ਚਲੋ ਤੁਸੀਂ ਕਿਸੇ ਦਾ ਮਿਊਜ਼ਿਕ ਚੱਕ ਲਿਆ, ਕਿਸੇ ਦੀ ਵੀਡੀਓ ਚੱਕ ਲਈ। ਕਈ ਤਾਂ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਸਾਰਾ ਕੰਟੈਂਟ ਹੀ ਉਹਦਾ ਚੱਕ ਲੈਂਦੇ ਨੇ ਵੀ ਉਹਦੇ Instagram ਤੋਂ ਜਾਂ Facebook ਤੋਂ ਜਾਂ YouTube ਤੋਂ ਵੀਡੀਓ ਡਾਊਨਲੋਡ ਕੀਤੀ ਤੇ ਆਪਣੇ ਚੈਨਲ ਦੇ ਉੱਤੇ ਤੁਸੀਂ ਅਪਲੋਡ ਕਰਤੀ ਆ Instagram ਦੇ ਉੱਤੇ। ਉਹਦੇ ਨਾਲ ਕੀ ਹੈ ਵੀ ਤੁਸੀਂ Instagram ਤੋਂ ਪੈਸਾ ਨਹੀਂ ਕਮਾ ਸਕਦੇ। ਇਹਦੇ ਨਾਲ ਕੀ ਹੈ ਵੀ ਤੁਹਾਡਾ ਜਿਹੜਾ Instagram ਆ ਉਹ ਡੈੱਡ ਹੋ ਜਾਏਗਾ ਤੇ ਤੁਹਾਨੂੰ ਕੋਈ ਵੀ ਕੰਪਨੀ ਸਪਾਂਸਰਸ਼ਿਪ ਨਹੀਂ ਕਰੇਗੀ ਤੇ ਮੋਨੀਟਾਈਜੇਸ਼ਨ ਲਈ ਤੁਸੀਂ ਅਪਲਾਈ ਨਹੀਂ ਕਰ ਸਕਦੇ। ਇਸ ਕਰਕੇ ਕਿਸੇ ਦਾ ਕੰਟੈਂਟ ਚੋਰੀ ਕਰਕੇ ਅਪਲੋਡ ਨਹੀਂ ਕਰਨਾ, ਤੁਸੀਂ ਆਪਣਾ ਹੀ ਕੰਟੈਂਟ ਤਿਆਰ ਕਰਕੇ ਤੁਸੀਂ ਆਪਣੇ Instagram page ਦੇ ਉੱਤੇ ਤੁਸੀਂ ਅਪਲੋਡ ਕਰਨਾ ਵਾ ਜੀ। ਤੇ ਜਿਹੜਾ ਦੂਸਰਾ ਤਰੀਕਾ ਹੈਗਾ ਵਾ, ਤੁਸੀਂ ਹਰ ਰੋਜ਼ ਇੱਕ ਦਿਨ ਦੇ ਵਿੱਚੋਂ 3 ਤੋਂ ਲੈ ਕੇ 5 ਵੀਡੀਓ, ਘੱਟੋ ਘੱਟ 5 ਵੀਡੀਓ ਤੁਸੀਂ ਡੇਲੀ Instagram ਦੇ ਉੱਤੇ ਤੁਸੀਂ ਅਪਲੋਡ ਕਰਨੀਆਂ ਹੀ ਕਰਨੀਆਂ ਨੇ ਤੇ ਉਹਦੇ ਵਿੱਚ ਤੁਸੀਂ ਐਡ ਪਾ ਕੇ ਤੁਸੀਂ ਟੈਗ ਵੀ ਜ਼ਰੂਰ ਕਰਨੀਆਂ ਨੇ, ਬਹੁਤ ਤੁਸੀਂ ਹੈਸ਼ਟੈਗ ਵੀ ਜ਼ਰੂਰ ਲਾਉਣੇ ਹੀ ਲਾਉਣੇ ਆ। ਇਹ ਅਗਰ ਤੁਸੀਂ ਇਹ ਕੰਮ ਕਰੋਗੇ ਤਾਂ ਹੀ ਤੁਹਾਡੀ ਜਿਹੜੀ ਵੀਡੀਓ ਨੇ ਉਹ ਛੇਤੀ ਬੂਸਟ ਹੋਣਗੀਆਂ, ਵਾਇਰਲ ਹੋਣਗੀਆਂ ਤੇ ਉਨੀ ਜਲਦੀ ਹੀ ਤੁਸੀਂ ਆਪਣੇ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦਾ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਹੁੰਦਾ ਰਹਿੰਦਾ ਵਾਂ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਸਵਾਲ ਹੈਗਾ ਵਾ ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਕਰ ਦਿਓ ਤੇ ਮੈਂ ਤੁਹਾਡਾ ਆਨਸਰ ਜ਼ਰੂਰ ਦੇਵਾਂਗਾ, ਜਾਂ ਤੁਸੀਂ ਮੈਨੂੰ Instagram ਦੇ ਉੱਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਤੁਸੀਂ ਆਪਣੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆ ਜਾਂ ਪਰੇਸ਼ਾਨੀ ਆ, ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।